ਜਦੋਂ ਪਹਿਲੇ ਦਿਨ ਨੂੰਹ ਆਉਂਦੀ, ਉਦੋਂ ਤਾਂ ਬੜਾ ਆਪਾਂ ਉਹ ਮਿੱਠਾ ਜਿਹਾ ਪਾਣੀ ਪਾ ਕੇ ਤੇ ਪਾਣੀ ਵਾਰ ਬੰਨੇ ਦੀਏ ਮਾਏ, ਮੁੜ ਕੇ ਉਹ ਪਾਣੀ ਉਂਤਰਾ ਜ਼ਹਿਰ ਬਣ ਜਾਂਦਾ। ਮਾਂ ਨੇ ਕੁਛ ਨਹੀਂ ਸਿਖਾ ਕੇ ਘੱਲਿਆ ਹੈ।
ਜਦੋਂ ਪਹਿਲੀ ਵਾਰ ਫਿਲਮ ਆਈ, ਟਾਈਟਲ ਤੇ ਵੀ ਸਵਾਲ ਉੱਠੇ, ਮਤਲਬ ਸੱਸ ਕੁੱਟਣੀ ਹੀ ਕਿਉਂ ਆ, ਪਿਆਰ ਨਾਲ ਨਹੀਂ ਰਿਹਾ ਜਾ ਸਕਦਾ?
ਕਿਉਂਕਿ ਨੂੰਹ ਸੱਸ ਦੀ ਜਿਹੜੀ ਜੰਗ ਆ, ਉਹ ਬੇਸਿਕਲੀ ਤੇ ਈਗੋ ਪ੍ਰੋਬਲਮ ਆ ਤੇ ਕਬਜ਼ੇ ਦੀ ਭਾਵਨਾ, ਤੇ ਉਹ ਕਦੀ ਵੀ ਖਤਮ ਨਹੀਂ ਹੋਣੀ। ਜਿਹੜੀ ਮਾਂ ਨੇ ਵੀਹ ਬਾਈ ਸਾਲ ਪਿਆਰ ਮੁਹੱਬਤ ਨਾਲ ਆਪਣਾ ਪੁੱਤ ਪਾਲਿਆ ਤੇ ਉਹ ਚੌਵੀ ਘੰਟੇ ਮਾਂ ਦੀ ਹੁਕਮ ਮੰਨਦਾ ਸੀ, ਉਹਦੇ ਦੁਆਲੇ ਰਹਿੰਦਾ ਸੀ। ਜਦੋਂ ਨੂੰਹ ਆਉਂਦੀ ਆ ਤੇ ਨੂੰਹ ਸੋਚਦੀ ਆ ਵੀ ਹੁਣ ਚੌਵੀ ਘੰਟੇ ਮੇਰੇ ਦੁਆਲੇ ਰਵੇ। ਰਿਸ਼ਤਿਆਂ ਦਾ ਬੈਲੈਂਸ ਨਹੀਂ ਨਾ ਬਣਦਾ ਫਿਰ। ਸੋ ਜਦ ਤੱਕ ਅਸੀਂ ਰਿਸ਼ਤਿਆਂ ਦਾ ਬੈਲੈਂਸ ਨਹੀਂ ਬਣਾਉਂਦੇ, ਉਦੋਂ ਤੱਕ ਇਹ ਲਾਈਨ ਚੱਲਦੀ ਰਹਿਣੀ ਹੈ।
ਹਰ ਔਰਤ ਨੂੰ ਇਹ ਕਿਉਂ ਲੱਗਦਾ ਜਦੋਂ ਮੈਂ ਨੂੰਹ ਸੀ ਉਦੋਂ ਵੀ ਮੈਂ ਸਹੀ ਸੀ, ਜਦੋਂ ਮੈਂ ਸੱਸ ਬਣ ਕੇ ਆਈ ਉਦੋਂ ਵੀ ਸਹੀ ਹਾਂ?
ਵੀ ਮੈਨੂੰ ਸੱਸ ਵੀ ਵਧੀਆ ਨਹੀਂ ਮਿਲੀ, ਮੈਨੂੰ ਨਨਾਣ ਵੀ ਵਧੀਆ ਨਹੀਂ ਮਿਲੀ, ਮੈਨੂੰ ਨੂੰਹ ਵੀ ਵਧੀਆ ਨਹੀਂ ਮਿਲੀ।
ਕਦੇ ਲੱਗੀ ਚੁੱਟੀ ਫਿਰ ਸੱਸ ਨਾਲ?
ਦੇਖੋ, ਇਹ ਚੀਜ਼ ਤਾਂ ਕਿਹੜੇ ਘਰ 'ਚ ਨਹੀਂ ਹੈ, ਇਹ ਹਰ ਘਰ ਦੀ ਕਹਾਣੀ ਹੈ। ਧੀਆਂ ਨੂੰ ਤਾਂ ਸਮਝਾਇਆ ਜਾਂਦਾ ਕਿ ਤੁਸੀਂ ਬੇਗਾਨੇ ਘਰ ਜਾ ਕੇ ਇੱਦਾਂ ਰਹਿਣਾ ਹੈ, ਸਹੁਰਿਆਂ ਨੂੰ ਇੱਦਾਂ ਟਰੀਟ ਕਰਨਾ ਹੈ। ਮੈਨੂੰ ਲੱਗਦਾ ਕਿ ਮੁੰਡਿਆਂ ਨੂੰ ਵੀ ਇਹ ਸਿੱਖਿਆ ਬਚਪਨ ਤੋਂ ਹੀ ਦੇਣੀ ਚਾਹੀਦੀ ਹੈ।
ਤੁਸੀਂ ਬੈਲੈਂਸ ਦੀ ਗੱਲ ਕੀਤੀ, ਬੰਦਾ ਤਾਂ ਵਿਚਾਰਾ ਸਾਰੀ ਉਮਰ ਬੈਲੈਂਸ ਬਣਾਉਂਦੇ ਹੀ ਲੰਘ ਜਾਂਦਾ। ਤੁਸੀਂ ਸੁੱਖ ਨਾਲ ਤਕੜੇ ਬਹੁਤ ਹੋ, ਤੇ ਜਦੋਂ ਤੁਸੀਂ ਨਵੇਂ ਨਵੇਂ ਨੂੰਹ ਬਣ ਕੇ ਆਏ ਹੋਵੋਗੇ ਉਦੋਂ ਸੁੱਖ ਨਾਲ ਹੋਰ ਵੀ ਤਕੜੇ ਹੋਵੋਗੇ, ਫਿਰ ਤੁਸੀਂ ਲਾਈ ਚੁੱਟੀ ਕਦੇ?
ਮੇਰੇ ਮਦਰ ਇਨ ਲਾ ਜਿਹੜੇ ਨੇ, ਉਹ ਮੇਰੇ ਤੇ ਧਾਗੇ ਤਵੀਤ ਕਰਾਉਣ ਲਈ ਬਾਬੇ ਨੂੰ ਬੁਲਾਉਂਦੇ ਨੇ, ਮੇਰੇ ਤੇ ਜਾਦੂ ਟੂਣੇ ਕਰਾਉਂਦੇ ਨੇ, ਪਰ ਮੈਂ ਤਾਂ ਨਹੀਂ ਵੱਸ ਚ ਆਉਂਦੀ ਭਾਈ ਕਿਸੇ ਦੇ।
ਤੁਸੀਂ ਕਿਹਾ ਬਾਬੇ ਵਾਲੀ ਗੱਲ ਕੀਤੀ ਹੈ ਨਾ, ਉਹ ਤਾਂ ਇੱਕ ਅਖਬਾਰ ਪੰਜਾਬੀ ਦਾ, ਉਹਦਾ ਸਾਰਾ ਸਫਾ ਉਹੀ ਬਾਬਿਆਂ ਨਾਲ ਹੀ ਭਰਿਆ ਹੁੰਦਾ, ਕਾਲਾ ਜਾਦੂ, ਪੀਲਾ ਜਾਦੂ, ਜਿਹੜਾ ਵੀ ਜਿਹੜਾ ਵੀ ਉਹਨਾਂ ਕੋਲੇ ਹੁੰਦਾ। ਮੈਨੂੰ ਲੱਗਦਾ ਜੇ ਉਹ ਲੋਕ ਉਹ ਅਖਬਾਰ ਹਟਾ ਦੇਣ, ਬਾਬਿਆਂ ਵਾਲਾ ਝੰਜਟ ਖਤਮ ਹੋ ਜਾਏ।
ਬਿਲਕੁਲ।
ਤੇ ਬਾਈ ਜੀ, ਇਸ ਸਾਰੇ ਸੀਨ ਦੇ ਪੀੜਤ ਮਰਦ ਪਿਸ ਰਹੇ ਹੋ ਫਿਰ?
ਕਈ ਬੰਦੇ ਇਹ ਕਹਿੰਦੇ, ਮੈਂ ਤਾਂ ਆਪਣੀ ਘਰਵਾਲੀ ਨੂੰ ਇਹ ਕਿਹਾ ਵੀ ਲੜਿਓ ਨਾ, ਲੜੋ ਪਰ ਮੈਨੂੰ ਨਹੀਂ ਆ ਕੇ, ਮੁੰਡੇ ਨੂੰ ਨਹੀਂ ਆ ਕੇ ਕੁਝ ਦੱਸਣਾ, ਕਿਉਂਕਿ ਤੁਸੀਂ ਮੈਨੂੰ ਮਾਂ ਦੀ ਬੁਰਾਈ ਕਰੋਗੇ ਉਹ ਵੀ ਮਾੜੀ ਹੈ, ਜੇ ਮਦਰ ਆ ਕੇ ਕਰੂਗੀ ਵੀ ਤੇਰੀ ਘਰ ਵਾਲੀ ਇੱਦਾਂ, ਉਹ ਵੀ ਮਾੜਾ ਹੈ। ਜੇ ਇਹਦੀ ਮਦਰ ਹੈ ਜਿਹੜਾ ਨੇ ਇਹਨੂੰ ਜਨਮ ਦਿੱਤਾ, ਜੇ ਤੇਰੀ ਉਹਦੇ ਨਾਲ ਲੜਾਈ ਹੈ ਤੂੰ ਕਿੱਦਾਂ ਬਿਹੇਵ ਕਰੇਂਗੀ? ਬਸ ਉਹੀ ਬਿਹੇਵ ਤੂੰ ਮੇਰੀ ਮਾਂ ਨਾਲ ਕਰ।
ਚੱਲ ਮੇਰਾ ਪੁੱਤ, ਤੂੰ ਹੌਸਲਾ ਰੱਖ, ਫਿਲਮ ਵੇਖੀ ਹੈਂ ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਅਸੀਂ ਇਹੋ ਕੁਝ ਹੀ ਦੱਸਿਆ ਉਹਦੇ 'ਚ।
ਫਿਰ ਬੰਦਾ ਵਿਚਾਰਾ ਕਰੇ ਵੀ ਕੀ ਚੁੱਪ ਤੋਂ ਬਿਨਾਂ, ਬੰਦਾ ਕਰ ਵੀ ਕੁਛ ਨਹੀਂ। ਜਿਵੇਂ ਉਹਨਾਂ ਨੇ ਗੱਲ ਦੱਸੀ ਵੀ ਮੈਂ ਘਰ ਘਰੇ ਕਿਹਾ ਵੀ ਮੈਂ ਤਾਂ ਚੁੱਪ ਹੋ ਜਾਂਦਾ, ਮੈਂ ਸ਼ਾਂਤ ਹੋ ਕੇ ਸੁਣ ਲੈਂਦਾ। ਹੁਣ ਬੰਦੇ ਕੋਲ ਆਪਸ਼ਨ ਵੀ ਕੋਈ ਨਹੀਂ ਸ਼ਾਂਤ ਹੋਣ ਤੋਂ ਇਲਾਵਾ।
ਜਿਹੜਾ ਦੂਸਰਾ ਬੰਦਾ ਜਾਂ ਨੂੰਹ ਆ ਜਾਂ ਤੁਹਾਡੀ ਸੱਸ ਆ, ਉਹਨਾਂ ਦੇ ਵੀ ਤਾਂ ਆਪਣੇ ਡ੍ਰੀਮਸ ਨੇ, ਉਹਨਾਂ ਦੀਆਂ ਵੀ ਤਾਂ ਸੋਚਾਂ ਨੇ, ਉਹਨਾਂ ਦੇ ਵੀ ਤਾਂ ਇਮੋਸ਼ਨਸ ਨੇ। ਅਸੀਂ ਕਦਰ ਨਹੀਂ ਕਰਨੀ ਜਾਣਦੇ ਅਜੇ ਨਾ, ਅਸੀਂ ਕਦਰ ਨਹੀਂ ਕਰਨੀ ਸਿੱਖੀ ਰਿਸ਼ਤਿਆਂ ਦੀ, ਇਮੋਸ਼ਨਸ ਦੀ, ਦੂਜਿਆਂ ਦੀਆਂ ਭਾਵਨਾਵਾਂ ਦੀ। ਮੈਨੂੰ ਲੱਗਦਾ ਕਿ ਸਾਡੀਆਂ ਮਾਵਾਂ ਨੂੰ ਵੀ ਨਾ ਬੱਚੇ ਨੂੰ ਮੈਂਟਲੀ ਪ੍ਰਿਪੇਅਰ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦੇ ਲਈ, ਔਰ ਖੁਦ ਵੀ ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ।
ਜਿਹੜੀਆਂ ਸੱਸਾਂ ਨੇ ਤੁਹਾਡੀ ਆਹ ਗੱਲ ਸੁਣ ਲਈ, ਕਲੇਸ਼ ਖਤਮ ਹੋ ਜਾਊਗਾ।
ਬਿਲਕੁਲ ਖਤਮ ਹੋ ਜਾਏਗਾ। ਜਦ ਕਲੇਸ਼ ਖਤਮ ਹੋ ਜਾਏਗਾ ਤਾਂ ਇਸ ਤੋਂ ਵੱਡੀ ਪ੍ਰਾਪਤੀ ਕੀ ਹੋਏਗੀ ਸਾਡੀ ਫਿਲਮ ਦੀ?
ਫਿਰ ਫਿਲਮ ਤੀਜੀ ਕੋਈ ਟਾਈਟਲ ਹੋਰ ਦੇਣਾ ਪਊ।
ਨਹੀਂ, ਫਿਰ ਅਸੀਂ ਇਹ ਕਹਾਂਗੇ ਸੱਸ ਨੇ ਨੂੰਹ ਬਿਲਕੁਲ ਨਹੀਂ ਕੁੱਟਣੀ, ਮੈਂ ਨੂੰਹ ਨਹੀਂ ਕੁੱਟਣੀ, ਮੈਂ ਸੱਸ ਨਹੀਂ ਕੁੱਟਣੀ, ਅਸੀਂ ਇਹ ਚੇਂਜ ਕਰ ਲਾਂਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਿਹਾ ਜਾਂਦਾ ਕਿ ਦੁਨੀਆ ਦੀਆਂ ਸਾਰੀਆਂ ਜੰਗਾਂ, ਸਾਰੇ ਯੁੱਧ, ਸਾਰੀਆਂ ਲੜਾਈਆਂ ਇੱਕ ਦਿਨ ਸ਼ੁਰੂ ਹੋ ਕੇ ਖਤਮ ਹੋ ਜਾਂਦੀਆਂ ਨੇ, ਪਰ ਕਹਿੰਦੇ ਨੂੰਹ ਤੇ ਸੱਸ ਦੀ ਲੜਾਈ ਐਸੀ ਆ ਜਿਹੜੀ ਕਿਸੇ ਵੇਲੇ ਸ਼ੁਰੂ ਹੋਈ ਹੋਣੀ ਤੇ ਅੱਜ ਤੱਕ ਖਤਮ ਨਹੀਂ ਹੋਈ। ਤੇ ਇਸ ਤੇ ਫਿਲਮ ਵੀ ਬਣੀ, ਫਿਲਮ ਲੋਕਾਂ ਨੇ ਪਸੰਦ ਵੀ ਬਹੁਤ ਕੀਤੀ। ਉਸ ਤੋਂ ਬਾਅਦ ਇਸ ਦਾ ਅਗਲਾ ਪਾਰਟ ਬਣ ਰਿਹਾ ਫਿਲਮ ਦਾ, ਨੀ ਮੈਂ ਸੱਸ ਕੁੱਟਣੀ ਫਿਲਮ ਦਾ ਨਾਮ ਆ, ਤੇ ਉਹਦੀ ਸਟਾਰ ਕਾਸਟ ਵੀ ਅੱਜ ਸਾਰੀ ਮੇਰੇ ਨਾਲ ਆ। ਗੱਲਬਾਤ ਕਰਾਂਗੇ ਫਿਲਮ ਤੇ ਵੀ ਤੇ ਆਖਰ ਇਹ ਟਾਈਟਲ ਹੀ ਕਿਉਂ, ਤੇ ਨੂੰਹਾਂ ਤੇ ਸੱਸਾਂ ਦੀ ਜਿਹੜੀ ਲੜਾਈ ਹੈ ਕਿਉਂ ਚੱਲਦੀ ਰਹਿੰਦੀ ਹੈ, ਕੀ ਕਦੇ ਖਤਮ ਹੋ ਸਕਦੀ ਆ? ਇਸ ਗੱਲ ਦਾ ਜਵਾਬ ਫਿਲਮ ਬਣਾਉਣ ਵਾਲੇ ਤੇ ਉਹ 'ਚ ਉਹਦੇ ਜਿਹੜੇ ਅਦਾਕਾਰ ਨੇ ਉਹ ਬਿਹਤਰ ਦੇ ਸਕਦੇ। ਮੇਰੇ ਨਾਲ ਅਨੀਤਾ ਦੇਵਗਨ ਜੀ ਨੇ, ਤਨਵੀ ਨਾਗੀ ਜੀ ਨੇ ਤੇ ਫਿਲਮ ਦੇ ਰਾਈਟਰ ਤੇ ਡਾਇਰੈਕਟਰ ਬਾਈ ਮੋਹਿਤ ਨੇ। ਬਾਈ ਸਵਾਗਤ ਹੈ, ਮੈਡਮ ਤੁਹਾਡਾ ਵੀ ਸਵਾਗਤ ਹੈ ਸਭ ਦਾ ਜੀ। ਸਭ ਤੋਂ ਪਹਿਲੀ ਮੈਂ ਗੱਲ ਕਰਾਂ ਕਿ ਫਿਲਮ ਦਾ ਟਾਈਟਲ, ਇਹ ਤੇ ਜਦੋਂ ਪਹਿਲੀ ਵਾਰ ਫਿਲਮ ਆਈ ਟਾਈਟਲ ਤੇ ਵੀ ਸਵਾਲ ਉੱਠੇ, ਮਤਲਬ ਸੱਸ ਕੁੱਟਣੀ ਹੀ ਕਿਉਂ ਆ, ਪਿਆਰ ਨਾਲ ਨਹੀਂ ਰਿਹਾ ਜਾ ਸਕਦਾ?
ਐਕਚੁਅਲੀ ਇਹ ਟਾਈਟਲ ਅਸੀਂ ਆਪ ਤੇ ਸਿਰਜਿਆ ਨਹੀਂ ਆ, ਹੈ ਨਾ। ਇਹ ਤਾਂ ਸਾਡੀ ਜਿਹੜੀ ਲੋਕ ਕਲਾ ਕਿਰਤ ਉਹਦਾ ਹਿੱਸਾ ਹੈਗਾ, ਸਾਡੇ ਸੱਭਿਆਚਾਰ ਦਾ ਹਿੱਸਾ ਕਿ ਜਦੋਂ ਨੌਵਾਂ ਸੱਸਾਂ ਦੇ ਲਈ ਆਪਣੇ ਵਲਵਲੇ ਪੇਸ਼ ਕਰਦੀਆਂ ਸੀ ਤਾਂ ਬੋਲੀਆਂ ਘੜਦੀਆਂ ਸੀਗੀਆਂ, ਗਾਣੇ ਘੜਦੀਆਂ ਸੀਗੀਆਂ, ਤੇ ਉਹਦੇ ਵਿੱਚ ਹੀ ਇਹ ਚੀਜ਼ ਵੀ ਘੜੀ ਗਈ। ਤੇ ਸਾਨੂੰ ਲੱਗਾ ਸੀਗਾ ਕਿ ਸਾਡੀ ਫਿਲਮ ਦੇ ਨਾਲ ਬਹੁਤ ਢੁਕਵਾਂ ਜਾ ਰਿਹਾ, ਇਸ ਕਰਕੇ ਅਸੀਂ ਇਹਨੂੰ ਆਪਣੀ ਫਿਲਮ ਦਾ ਹਿੱਸਾ ਬਣਾਇਆ। ਔਰ ਜਦੋਂ ਉਹ ਫਿਲਮ ਰਿਲੀਜ਼ ਹੋਣ ਦੇ ਵੇਲਾ ਆ ਗਿਆ ਤੇ ਉਦੋਂ ਬਹੁਤ ਸਾਰੇ, ਕਿਉਂਕਿ ਸਾਡੇ ਅੱਜ ਦੇ ਜਿਹੜੇ ਬੱਚੇ ਨੇ ਲਿਟਰੇਰੀ ਨਹੀਂ ਹੈਗੇ, ਲਿਟਰੇਚਰ ਨਾਲ ਜੁੜੇ ਨਹੀਂ, ਉਹਨਾਂ ਨੂੰ ਪਤਾ ਨਹੀਂ ਹੈ ਕਿ ਸਾਡਾ ਪੰਜਾਬੀ ਦਾ ਜਿਹੜਾ ਲਿਟਰੇਚਰ ਆ ਉਹ ਕੀ ਕੁਛ ਹੈਗਾ ਉਹਦੇ ਵਿੱਚ, ਤੇ ਉਹਨਾਂ ਨੇ ਕੁਝ ਜਣਿਆਂ ਨੇ ਵਿਰੋਧ ਕੀਤਾ ਇਸ ਚੀਜ਼ ਦਾ। ਮੈਨੂੰ ਲੱਗਦਾ ਵਾ ਕਿ ਉਹ ਮਹਿਲਾ ਕਮਿਸ਼ਨ ਤੱਕ ਵੀ ਇਹ ਗੱਲ ਜਿਹੜੀ ਆ ਇਹਨੂੰ ਲੈ ਕੇ ਗਏ ਔਰ ਕਾਫੀ ਵਵੇਲਾ ਉੱਠਿਆ। ਉਦੋਂ ਵੀ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ ਇਹ ਗੱਲ ਦੀ ਕਲੈਰਿਟੀ ਕੀਤੀ ਕਿ ਇਸ ਤਰ੍ਹਾਂ ਨਹੀਂ ਹੈਗਾ ਕਿ ਅਸੀਂ ਤੇ ਇਹਨੂੰ ਉਸ ਲੋਕ ਧਾਰਾ ਦੇ ਵਿੱਚੋਂ ਚੁੱਕਿਆ ਤੇ ਇਹ ਤੇ ਸਦੀਆਂ ਤੋਂ ਚੱਲਦਾ ਆ ਰਿਹਾ। ਇਹ ਬੋਲੀ ਕਿਹੜਾ ਘਰ ਹੋਊਗਾ, ਕਿਹੜੀ ਔਰਤ ਹੋਊਗੀ, ਕਿਹੜੀ ਨੂੰਹ ਤੇ ਕਿਹੜੀ ਸੱਸ ਹੋਊਗੀ ਜਿਹਨੇ ਇਹ ਬੋਲੀ ਨਹੀਂ ਪਾਈ। ਇਹ ਪਹਿਲੋਂ ਵੀ ਪੈਂਦੀ ਸੀ, ਇਹ ਅੱਜ ਵੀ ਪੈਂਦੀ ਤੇ ਇਹ ਪੈਂਦੀ ਰਹਿਣੀ, ਕਿਉਂਕਿ ਨੂੰਹ ਸੱਸ ਦੀ ਜਿਹੜੀ ਜੰਗ ਆ ਉਹ ਬੇਸਿਕਲੀ ਤੇ ਈਗੋ ਪ੍ਰੋਬਲਮ ਆ ਤੇ ਕਬਜ਼ੇ ਦੀ ਭਾਵਨਾ, ਤੇ ਉਹ ਕਦੀ ਵੀ ਖਤਮ ਨਹੀਂ ਹੋਣੀ। ਜਿਹੜੀ ਮਾਂ ਨੇ ਵੀਹ ਬਾਈ ਸਾਲ ਪਿਆਰ ਮੁਹੱਬਤ ਨਾਲ ਆਪਣਾ ਪੁੱਤ ਪਾਲਿਆ ਤੇ ਉਹ ਚੌਵੀ ਘੰਟੇ ਮਾਂ ਦੀ ਹੁਕਮ ਮੰਨਦਾ ਸੀ, ਉਹਦੇ ਦੁਆਲੇ ਰਹਿੰਦਾ ਸੀ। ਜਦੋਂ ਨੂੰਹ ਆਉਂਦੀ ਆ ਤੇ ਨੂੰਹ ਸੋਚਦੀ ਆ ਵੀ ਹੁਣ ਚੌਵੀ ਘੰਟੇ ਮੇਰੇ ਦੁਆਲੇ ਰਵੇ, ਰਿਸ਼ਤਿਆਂ ਦਾ ਬੈਲੈਂਸ ਨਹੀਂ ਨਾ ਬਣਦਾ ਫਿਰ। ਸੋ ਜਦ ਤੱਕ ਅਸੀਂ ਰਿਸ਼ਤਿਆਂ ਦਾ ਬੈਲੈਂਸ ਨਹੀਂ ਬਣਾਉਂਦੇ ਉਦੋਂ ਤੱਕ ਇਹ ਲਾਈਨ ਚੱਲਦੀ ਰਹਿਣੀ ਹੈ। ਨਹੀਂ
ਬੜੀ ਤੁਸੀਂ ਹਾਂ ਇਹ ਸੱਚ ਆ ਜਿਹੜੀ ਤੁਸੀਂ ਗੱਲ ਆਖੀ ਆ, ਸ਼ਾਇਦ ਇਹ ਗੱਲ ਹਰ ਕੋਈ ਮੰਨਦਾ ਨਹੀਂ ਹੈਗਾ। ਤੇ ਪਹਿਲਾਂ ਉਸ ਮਾਂ ਨੂੰ ਲੱਗਦਾ ਕਿ ਅੱਜ ਤੱਕ ਪੁੱਤ ਮੇਰਾ ਰਿਹਾ, ਮੇਰੀ ਮੰਨਦਾ ਰਿਹਾ, ਹਨਾ, ਜਾਂ ਮੇਰੀ ਹਰ ਗੱਲ ਮੰਨੇ, ਮੇਰੇ ਨਾਲ ਵੱਧ ਜੁੜਿਆ ਰਹੇ, ਉਦੋਂ ਤੱਕ ਹੁੰਦਾ। ਤੇ ਫਿਰ ਜਦੋਂ ਕੋ ਫਿਰ ਜਿਹਨੂੰ ਕਹਿੰਦੇ ਆ ਬੇਗਾਨੀ ਧੀ ਆ ਜਾਂਦੀ ਆ ਤੇ ਫਿਰ ਉਹ ਕਹਿੰਦੀ ਆ ਸਾਰਾ ਕੁਝ ਮੇਰਾ ਹੀ ਆ। ਤੇ ਇਹ ਸਾਰੇ ਕਾਸੇ ਦੇ ਵਿੱਚ ਪਿਸਦਾ ਤਾਂ ਬੰਦਾ ਦੇਖੋ।
ਬਿਲਕੁਲ ਬੰਦਾ ਪਿਸਦਾ, ਬਟ ਮੈਨੂੰ ਲੱਗਦਾ ਕਿ ਸਾਡੀਆਂ ਮਾਵਾਂ ਨੂੰ ਵੀ ਨਾ ਬੱਚੇ ਨੂੰ ਮੈਂਟਲੀ ਪ੍ਰਿਪੇਅਰ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦੇ ਲਈ, ਔਰ ਖੁਦ ਵੀ ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ। ਇਹ ਵੀ ਇੱਕ ਮਤਲਬ ਸ਼ੁਰੂ ਤੋਂ ਲੈ ਕੇ ਜਿਹੜਾ ਕਲਚਰ ਅਸੀਂ ਆਪਣੇ ਬੱਚਿਆਂ ਨੂੰ ਸਿਖਾਉਣੇ ਆ ਨਾ, ਇਹ ਵੀ ਹਿੱਸਾ ਹੋਣਾ ਚਾਹੀਦਾ ਉਸ ਚੀਜ਼ ਦਾ ਕਿ ਉਹ ਜਦੋਂ ਗਰੋ ਹੋ ਜਾਣ, ਜਦੋਂ ਵਿਆਹੇ ਜਾਣ, ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਤੇ ਰਿਸ਼ਤਿਆਂ ਨੂੰ ਕਿਸ ਤਰ੍ਹਾਂ ਨਾਲ ਬੈਲੈਂਸ ਕਰਕੇ ਰੱਖਣਾ।
ਜਿਹੜੀਆਂ ਸੱਸਾਂ ਨੇ ਤੁਹਾਡੀ ਆਹ ਗੱਲ ਸੁਣ ਲਈ, ਕਲੇਸ਼ ਖਤਮ ਹੋ ਜਾਊਗਾ।
ਬਿਲਕੁਲ ਖਤਮ ਹੋ ਜਾਏਗਾ। ਜਦ ਕਲੇਸ਼ ਖਤਮ ਹੋ ਜਾਏਗਾ ਤਾਂ ਇਸ ਤੋਂ ਵੱਡੀ ਪ੍ਰਾਪਤੀ ਕੀ ਹੋਏਗੀ ਸਾਡੀ ਫਿਲਮ ਦੀ?
ਫਿਰ ਫਿਲਮ ਤੀਜੀ ਕੋਈ ਟਾਈਟਲ ਹੋਰ ਦੇਣਾ ਪਊ।
ਨਹੀਂ, ਫਿਰ ਅਸੀਂ ਕਹਾਂਗੇ ਸੱਸ ਨੇ ਨੂੰਹ ਬਿਲਕੁਲ ਨਹੀਂ ਕੁੱਟਣੀ, ਮੈਂ ਨੂੰਹ ਨਹੀਂ ਕੁੱਟਣੀ, ਮੈਂ ਸੱਸ ਨਹੀਂ ਕੁੱਟਣੀ, ਅਸੀਂ ਇਹ ਚੇਂਜ ਕਰ ਲਾਂਗੇ ਨਾ।
ਤਨਵੀ, ਤੁਸੀਂ ਤਾਂ ਖੈਰ ਨਵੇਂ ਨਵੇਂ ਹਨਾ, ਤੁਹਾਡਾ ਵਿਆਹ ਦੋ ਤਿੰਨ ਸਾਲ ਹੋ ਗਏ, ਤੇ ਕਦੇ ਲੱਗੀ ਚੁੱਟੀ ਫਿਰ ਸੱਸ ਨਾਲ?
ਦੇਖੋ, ਇਹ ਚੀਜ਼ ਤਾਂ ਕਿਹੜੇ ਘਰ 'ਚ ਨਹੀਂ ਹੈ, ਇਹ ਹਰ ਘਰ ਦੀ ਕਹਾਣੀ ਹੈ। ਸੋ ਦੇਖੋ, ਅੱਜ ਦੇ ਜੇ ਆਪਾਂ ਟਾਈਮ ਦੀ ਗੱਲ ਕਰੀਏ ਤਾਂ ਕਾਫੀ ਚੀਜ਼ਾਂ ਨੋ ਡਾਊਟ ਚੇਂਜ ਹੋ ਚੁੱਕੀਆਂ। ਜਿਵੇਂ ਮੈਮ ਨੇ ਦੱਸਿਆ ਕਿ ਈਗੋ ਪ੍ਰੋਬਲਮਸ ਹੁੰਦੀ ਹੈ, ਥੋੜੇ ਕਲੈਸ਼ਸ ਹੋ ਜਾਂਦੇ ਨੇ, ਕਨਫਲਿਕਟਸ ਹੋ ਜਾਂਦੇ ਹੈ, ਬਟ ਜੇ ਆਪਾਂ ਪਿਆਰ ਨਾਲ, ਅੰਡਰਸਟੈਂਡਿੰਗ ਨਾਲ, ਥੋੜੀ ਸੂਝਵਾਨ ਨਾਲ ਤਰੀਕੇ ਨਾਲ ਜੇ ਆਪਾਂ ਉਹ ਚੀਜ਼ਾਂ ਨੂੰ ਮੈਨੇਜ ਕਰੀਏ ਤੇ ਜੇ ਮੁੰਡਾ ਵੀ ਹੈਲਪ ਕਰੇ ਬੈਲੈਂਸ ਬਣਾਉਣ 'ਚ, ਐਂਡ ਬੱਚਿਆਂ ਦੀ ਜਿਹੜੀ ਪਰਵਰਿਸ਼ ਹੁੰਦੀ ਹੈ ਸ਼ੁਰੂ ਤੋਂ ਹੀ ਮਾਂ ਵੀ ਆਪਣੇ ਮੁੰਡੇ ਨੂੰ, ਜਿਵੇਂ ਧੀਆਂ ਨੂੰ ਤਾਂ ਸਮਝਾਇਆ ਜਾਂਦਾ ਕਿ ਤੁਸੀਂ ਬੇਗਾਨੇ ਘਰ ਜਾ ਕੇ ਇੱਦਾਂ ਰਹਿਣਾ ਹੈ, ਸਹੁਰਿਆਂ ਨੂੰ ਇੱਦਾਂ ਟਰੀਟ ਕਰਨਾ ਹੈ, ਮੈਨੂੰ ਲੱਗਦਾ ਕਿ ਮੁੰਡਿਆਂ ਨੂੰ ਵੀ ਇਹ ਸਿੱਖਿਆ ਬਚਪਨ ਤੋਂ ਹੀ ਦੇਣੀ ਚਾਹੀਦੀ ਹੈ ਕਿ ਆਪਣੀ ਜਿਹੜੀ ਆਉਣ ਵਾਲੀ ਤੁਹਾਡੀ ਨੂੰਹ ਹੈ ਉਹਦੇ ਨਾਲ ਕਿੱਦਾਂ ਰਹਿਣਾ ਹੈ ਤੇ ਕਿੱਦਾਂ ਬੈਲੈਂਸ ਬਣਾ ਕੇ ਰੱਖਣਾ ਹੈ। ਸੋ ਇਹ ਸ਼ੁਰੂ ਤੋਂ ਹੋਣੀ ਚਾਹੀਦੀ ਹੈ।
ਤੁਸੀਂ ਬੈਲੈਂਸ ਦੀ ਗੱਲ ਕੀਤੀ, ਬੰਦਾ ਤਾਂ ਵਿਚਾਰਾ ਸਾਰੀ ਉਮਰ ਬੈਲੈਂਸ ਬਣਾਉਂਦੇ ਹੀ ਲੰਘ ਜਾਂਦਾ।
ਦੇਖੋ, ਨੋ ਡਾਊਟ ਕਿ ਬੈਲੈਂਸ ਬਣਾਉਣ ਸਾਰਿਆਂ ਦੀ ਇਕੁਅਲੀ ਰਿਸਪੌਂਸਿਬਿਲਿਟੀ ਹੁੰਦੀ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਪੁਰਾਣੇ ਟਾਈਮ 'ਚ ਇੱਕ ਨਾ ਐਕਸਪੈਕਟੇਸ਼ਨ ਸੈੱਟ ਕੀਤੀਆਂ ਜਾਂਦੀਆਂ ਸੀ ਨੂੰਹ ਦੇ ਪ੍ਰਤੀ, ਇੱਦਾਂ ਸਟੀਰੀਓਟਾਈਪਸ ਬਣੇ ਹੋਏ ਸੀਗੇ ਕਿ ਨੂੰਹ ਇਹੋ ਜਿਹੀ ਹੋਣੀ ਚਾਹੀਦੀ ਹੈ, ਉਹਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਬਟ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਨਾ ਅੱਜ ਦੇ ਟਾਈਮ 'ਚ ਉਹ ਚੀਜ਼ਾਂ ਬੈਲੈਂਸ ਆਊਟ ਹੋ ਰਹੀਆਂ। ਅੱਜ ਦੀ ਕੁੜੀ ਬਾਹਰ ਦਾ ਵੀ ਸਾਂਭਦੀ ਹੈ, ਘਰ ਵੀ ਸਾਂਭਦੀ ਹੈ, ਸੋ ਕੋਈ ਜੈਂਡਰ ਰੋਲਸ ਇੰਨੇ ਰਹਿ ਨਹੀਂ ਗਏ। ਆਪਾਂ ਸਟੀਰੀਓਟਾਈਪਸ ਤੋਂ ਬਾਹਰ ਨਿਕਲ ਵੀ ਰਹੇ ਹਾਂ। ਜੇ ਬੈਲੈਂਸ ਬਣਾ ਕੇ ਰੱਖੀਏ ਤਾਂ ਸਾਰੀਆਂ ਚੀਜ਼ਾਂ, ਸਾਰੇ ਕਨਫਲਿਕਟ ਸੋਲਵ ਹੋ ਜਾਂਦੇ ਨੇ।
ਤੇ ਬਾਈ ਜੀ, ਇਸ ਸਾਰੇ ਸੀਨ ਦੇ ਪੀੜਤ ਮਰਦ ਪਿਸ ਰਹੇ ਹੋ ਫਿਰ?
ਵੀਰੇ ਦੇਖੋ, ਇੱਦਾਂ ਹੈ, ਮੈਂ ਤਾਂ ਇੱਕ ਚੀਜ਼ ਕਹੂੰਗਾ, ਪੇਸ਼ੈਂਸ ਜਿਹੜਾ ਸ਼ਬਦ ਹੈ ਨਾ, ਜਿਹਦੇ 'ਚ ਉਹ ਹੈ ਨਾ, ਤਾਂ ਸਾਰੀ ਚੀਜ਼ਾਂ ਸਹੀ ਨੇ। ਜਿਹੜਾ ਬੰਦਾ ਪੇਸ਼ੈਂਸ ਲੂਜ਼ ਕਰ ਗਿਆ, ਸਾਰਾ ਕੁਝ ਕੰਮ ਖਰਾਬ ਹੈ। ਤੇ ਮੈਂ ਤਾਂ ਇਹਨਾਂ ਨੂੰ ਇੱਕ ਗੱਲ ਕਹੀ, ਮੇਰੀ ਮਾਂ ਨੂੰ ਤੇ ਇਹਨਾਂ ਨੂੰ, ਮੈਂ ਕਿਹਾ ਮੈਨੂੰ ਕਦੇ ਵੀ ਆਪਣੇ ਫੱਟੇ 'ਚ ਨਾ ਪਾਇਓ, ਤੁਸੀਂ ਕੋਈ ਵੀ ਕਲੇਸ਼ ਹੋਵੇ ਆਪੇ ਸੁਲਝਾ ਲਿਓ, ਮੇਰੇ ਤੱਕ ਆ ਕੇ ਇਹ ਨਾ ਦੱਸੋ ਵੀ ਆਹ ਗੱਲ ਹੋਈ ਹੈ। ਇਹਨਾਂ ਨੂੰ ਮੈਂ ਜਿੱਦਣ ਆਈ ਸੀ ਇਹਨੂੰ ਵੀ ਇਹੀ ਗੱਲ ਸਮਝਾਈ ਸੀ, ਮੈਨੂੰ ਕਿਹਾ ਸੀਗਾ ਇਹ ਨਹੀਂ, ਕਈ ਬੰਦੇ ਇਹ ਕਹਿੰਦੇ, ਮੈਂ ਤਾਂ ਆਪਣੀ ਘਰਵਾਲੀ ਨੂੰ ਇਹ ਕਿਹਾ ਵੀ ਲੜਿਓ ਨਾ, ਲੜੋ, ਝਗੜੇ ਹੁੰਦੇ ਹੀ ਹੈ ਛੋਟੇ ਛੋਟੇ, ਪਰ ਮੈਨੂੰ ਨਹੀਂ ਆ ਕੇ, ਮੁੰਡੇ ਨੂੰ ਨਹੀਂ ਆ ਕੇ ਕੁਝ ਦੱਸਣਾ, ਕਿਉਂਕਿ ਤੁਸੀਂ ਮੈਨੂੰ ਮਾਂ ਦੀ ਬੁਰਾਈ ਕਰੋਗੇ ਉਹ ਵੀ ਮਾੜੀ ਹੈ, ਜੇ ਮਦਰ ਆ ਕੇ ਕਰੋਗੀ ਵੀ ਤੇਰੀ ਘਰ ਵਾਲੀ ਇੱਦਾਂ ਉਹ ਵੀ ਮਾੜਾ ਹੈ। ਤੁਸੀਂ ਆਪਸੀ ਜੇ ਇਹਦੀ ਮਦਰ ਹੈ ਜਿਹੜੇ ਜਿਹਨਾਂ ਨੇ ਜਨਮ ਦਿੱਤਾ, ਜੇ ਤੇਰੀ ਉਹਦੇ ਨਾਲ ਲੜਾਈ ਹੈ ਤੂੰ ਕਿੱਦਾਂ ਬਿਹੇਵ ਕਰੇਂਗੀ, ਬਸ ਉਹੀ ਬਿਹੇਵ ਤੂੰ ਮੇਰੀ ਮਾਂ ਨਾਲ ਕਰ। ਸੋ ਇਹ ਚੀਜ਼ ਸਮਝਣੀ ਦੀ ਬਹੁਤ ਜ਼ਰੂਰਤ ਹੈ।
ਤੇ ਜਿਵੇਂ ਸੱਸ ਹੈਗੀ ਹੈ ਉਹ ਆਪਣੀ ਡਾਟਰ ਨਾਲ ਟਰੀਟ ਕਰਦੀ ਹੈ, ਜੇ ਉਸੇ ਤਰੀਕੇ ਨਾਲ ਆਪਣੀ ਨੂੰਹ ਦੀ ਗੱਲ ਨੂੰ ਬਰਦਾਸ਼ਤ ਕਰ ਲਈ ਪੇਸ਼ੈਂਸ ਨਾਲ, ਸੋ ਫਿਰ ਕਿਤੇ ਕਲੇਸ਼।
ਨਹੀਂ, ਉਹ ਸਭ ਤੋਂ ਚੰਗੀ ਤੇ ਸੋਹਣੀ ਗੱਲ ਤਾਂ ਇਹ ਹੈ, ਜਿਸ ਤਰ੍ਹਾਂ ਨੀਤਾ ਮੈਮ ਨੇ ਕਿਹਾ ਕਿ ਸੱਸ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਨਹੀਂ, ਉਹ ਨਵੇਂ ਆਏ ਆ, ਉਹਨਾਂ ਨੂੰ ਸਾਂਭਣ ਦਿਓ ਤੇ ਉਹਨਾਂ ਨੂੰ ਆਪਣਾ ਜਿਸ ਤਰੀਕੇ ਉਹ ਚਾਹੁੰਦੇ ਆ ਉਸ ਤਰੀਕੇ ਜ਼ਿੰਦਗੀ ਬਤੀਤ ਕਰਨ ਦਿਓ। ਮੈਨੂੰ ਲੱਗਦਾ ਜਿਹੜੀਆਂ ਬੰਦਿਸ਼ਾਂ ਹੋ ਜਾਂਦੀਆਂ ਨੇ ਨਾ, ਉਹ ਜਿਵੇਂ ਪਹਿਲਾਂ ਵਾਲੇ ਥੋੜ੍ਹੇ ਸਮੇਂ ਵਾਂਗੂ ਜੇ ਹੋਊਗਾ ਤਾਂ ਸ਼ਾਇਦ ਮੈਨੂੰ ਲੱਗਦਾ ਗੜਬੜਾਂ ਹੋ।
ਵੈਸੇ ਵੈਸੇ ਵੀਰੇ ਸਭ ਤੋਂ ਵੱਡੀ ਤੁਸੀਂ ਬਹੁਤ ਸਿਆਣੀ ਗੱਲ ਕਰ ਰਹੇ ਹੋ, ਜਿਹੜੀ ਕੁੜੀ ਆਉਂਦੀ ਹੈ ਨਾ ਘਰ 'ਚ, ਇਸ ਫੈਮਿਲੀ ਦਾ ਫਰਜ਼ ਬਣਦਾ ਕਿ ਉਹਨੂੰ ਵਧੀਆ ਫੀਲ ਕਰਾਓ, ਕਿਉਂਕਿ ਉਹ ਦੂਜਾ ਘਰ ਆ ਰਹੀ ਹੈ, ਇੱਕ ਮਹਿਮਾਨ ਹੈ ਉਹ, ਉਹਨੂੰ ਹੌਲੀ ਹੌਲੀ, ਕਿਉਂਕਿ ਉਹ ਜੜ ਹੈ ਤੁਹਾਡੀ, ਜੇ ਉਹੀ ਖਰਾਬ ਹੋ ਗਈ ਨਾ।
ਐਟ ਹੋਮ ਫੀਲ ਕਰਾਓ।
ਹੁਣ ਆਪਣੀ ਇੰਟੈਂਸ਼ਨ ਇਹ ਹੈ ਵੀ ਮੇਰੀ ਸੱਸ ਨੇ ਤਾਂ ਮੇਰੇ ਨਾਲ ਇਦਾਂ ਕੀਤਾ ਸੀ ਜਦੋਂ ਮੈਂ ਪਹਿਲੀ ਵਾਰ ਆਈ ਸੀ, ਮੈਂ ਵੀ ਇਦਾਂ ਹੀ ਕਰਦੀ ਹਾਂ, ਮੈਂ ਮੈਂ ਤਾਂ ਇੰਨੇ ਦੁੱਖ ਝੱਲੇ, ਮੈਂ ਇਹ ਤੋਂ ਵੀ ਇਦਾਂ ਕਰਾਉਣੀ ਹੈ। ਆਪਾਂ ਥੋਪਦੇ ਹਾਂ ਚੀਜ਼ਾਂ ਨੂੰ ਵੀ ਇਹ ਇਦਾਂ ਦੀ ਹੋਵੇ, ਇਦਾਂ ਕਰੇ, ਇਦਾਂ ਕਰੇ, ਉਹ ਗਲਤ ਹੈ ਥੋੜੀ ਸੋਚ।
ਐਕਸਪੈਕਟੇਸ਼ਨ।
ਮੈਨੂੰ ਲੱਗਦਾ ਸਭ ਤੋਂ ਵੱਧ ਕੇ ਨਾ ਪੰਗੇ ਜਿਹੜੇ ਪੈਂਦੇ ਉਹ ਕਿਚਨ ਦੇ ਕੰਮ ਤੋਂ ਪੈਂਦੇ
ਹੂੰ
ਹੂੰ ਬਿਲਕੁਲ
ਹੈ ਨਾ। ਉਹਨੂੰ ਚੀਜ਼ ਨੂੰ ਜੇ ਹੁਣ ਇੱਕ ਨੂੰਹ ਆ, ਉਹ ਸੱਤਰ ਅੱਸੀ ਹਜ਼ਾਰ ਰੁਪਈਆ, ਪੰਜਾਹ ਹਜ਼ਾਰ, ਪੰਜੀ ਹਜ਼ਾਰ ਕਮਾ ਰਹੀ ਆ, ਚਾਰ ਹਜ਼ਾਰ ਰੁਪਈਆ ਦੇ ਕੇ ਕੋਈ ਲਾ ਲਓ ਬੰਦਾ ਡੋਮੈਸਟਿਕ ਹੈਲਪ ਦੇ ਲਈ, ਹੈ
ਹੂੰ
ਰਾਈਟ, ਇਹ ਵੀ ਸਹੀ ਹੈ।
ਨਾ। ਜਦੋਂ ਨੌ ਜਦੋਂ ਪਹਿਲੇ ਦਿਨ ਨਹੁੰ ਆਉਂਦੀ ਉਦੋਂ ਤਾਂ ਬੜਾ ਆਪਾਂ ਉਹ ਮਿੱਠਾ ਜਿਹਾ ਪਾਣੀ ਪਾ ਕੇ ਤੇ ਪਾਣੀ ਵਾਰ ਬੰਨੇ ਦੀਏ ਮਾਏ, ਮੁੜ ਕੇ ਉਹ ਪਾਣੀ ਉਂਤਰਾ ਜ਼ਹਿਰ ਬਣ ਜਾਂਦਾ। ਹੂੰ ਮਾਂ ਨੇ ਕੁਛ ਨਹੀਂ ਸਿਖਾ ਕੇ ਘੱਲਿਆ ਹੈ, ਫਿਰ ਆਹ ਚੀਜ਼ ਤੇ ਆ ਜਾਂਦੇ ਆ, ਉਹ ਨਹੀਂ ਹੋਣਾ
ਮੈਂ ਨਹੀਂ, ਚਲੋ ਵੈਸੇ ਮੈਂ ਤੁਹਾਨੂੰ ਗੱਲ ਕਰਾਂ, ਤੁਸੀਂ ਸੁੱਖ ਨਾਲ ਤਕੜੇ ਬਹੁਤ ਹੋ ਤੇ ਜਦੋਂ ਤੁਸੀਂ ਨਵੇਂ ਨਵੇਂ ਨੂੰਹ ਬਣ ਕੇ ਆਏ ਹੋਵੋਗੇ ਉਦੋਂ ਸੁੱਖ ਨਾਲ ਹੋਰ ਵੀ ਤਕੜੇ ਹੋਵੋਗੇ, ਫਿਰ ਤੁਸੀਂ ਲਾਈ ਛੁੱਟੀ ਕਦੇ?
ਨਾ। ਮੇਰੀ ਸਾਸੂ ਮਾਂ ਨਾ ਬਹੁਤ ਜ਼ਿਆਦਾ ਸਵੀਟ ਤੇ ਬੜੀ ਕੂਲ, ਉਹ ਵਿਚਾਰੀ ਸਾਰੀ ਜ਼ਿੰਦਗੀ ਉਹਨੇ ਬਸ ਹਾਂਜੀ ਕੀਤਾ। ਸੋ ਮੈਂ ਸਗੋਂ ਉਹਨਾਂ ਨੂੰ ਕਹਿੰਦੀ ਸੀ ਵੀ ਬੀ ਸਟਰੋਂਗ, ਹੈ ਨਾ।
ਹੂੰ
ਤੇ ਜਦੋਂ ਮੈਂ ਆਈ ਤਾਂ ਫਿਰ ਉਹਨਾਂ ਨੂੰ ਲੱਗਾ ਕਿ ਮੈਂ ਉਹਨਾਂ ਦੀ ਤਾਕਤ ਆ, ਤੇ ਫਿਰ ਜਿਹੜੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਖਿਲਾਫ ਧੱਕੇ ਹੋਏ ਸੀਗੇ ਫਿਰ ਉਹ ਉੱਠ ਖਲੋਤੇ। ਫਿਰ ਮੈਂ ਕੋਸ਼ਿਸ਼ ਕੀਤੀ ਕਿ ਜਿੱਥੇ ਜਿੱਥੇ ਬੇਇਨਸਾਫੀਆਂ ਹੋਈਆਂ
ਅਬਲਾ ਨਾਰੀਆਂ ਫਿਰ ਤਾਂ ਤਕੜੀਆਂ ਹੋਈਆਂ।
ਫਿਰ ਉਹ ਹੱਕ ਦਵਾਏ, ਉਹ ਸਹੂਲਤਾਂ ਦਵਾਈਆਂ, ਉਹ ਸੋਹਣੀ ਜ਼ਿੰਦਗੀ ਦਿੱਤੀ। ਤੇ ਮੈਨੂੰ ਲੱਗਦਾ ਕਿ ਆਪਣੇ ਆਖਰੀ ਦਿਨਾਂ ਦੇ ਵਿੱਚ ਜਦੋਂ ਉਹ ਸੀਗੇ ਤੇ ਉਹਨਾਂ ਕੋਲ ਜ਼ਿੰਦਗੀ ਦੀ ਹਰ ਸਹੂਲਤ ਸੀ, ਤੇ ਉਹਨਾਂ ਦੀਆਂ ਹੀ ਦਰਾਣੀਆਂ ਜਠਾਣੀਆਂ ਨਣਾਨਾਂ ਉਹਨਾਂ ਨੂੰ ਆ ਕੇ ਕਹਿੰਦੀਆਂ ਸੀ, ਨਹੀਂ ਸ਼ਿੰਦੋ ਤੂੰ ਤਾਂ ਬੜੀ ਸੌਖੀ, ਤੇਰਾ ਬੁਢਾਪਾ ਬੜਾ ਸੌਖਾ, ਨਹੀਂ ਤੇਰੇ ਪੁੱਤ ਬੜੇ ਚੰਗੇ, ਨਹੀਂ ਤੇਰੀਆਂ ਨਹੁੰਆਂ ਬੜੀਆਂ ਚੰਗੀਆਂ। ਸੋ ਮੈਨੂੰ ਲੱਗਦਾ ਇਹੀ ਪ੍ਰਾਪਤੀ ਆ ਜੇ ਸਮਝਣ ਵਾਲੇ ਬੰਦੇ ਦੇ।
ਜੇ ਜੇ ਤੁਸੀਂ ਫਿਰ ਸੱਸ ਨਾਲ ਕਦੇ ਲੜੇ ਨਹੀਂ, ਫਿਰ ਫਿਲਮ ਦੇ ਵਿੱਚ ਸੈੱਟ ਫਿੱਟ ਕਿਵੇਂ ਬਹਿ ਗਿਆ? ਔਖਾ ਤਾਂ ਹੋਇਆ ਹੋਊਗਾ।
ਇਹ ਤੇ ਮੋਹਿਤ ਦੱਸ ਸਕਦਾ ਨਾ ਵੀ ਇਹਨੂੰ ਇੰਜ ਕਿਉਂ ਲੱਗਾ ਕਿ ਮੈਂ ਫਿਲਮ ਦੇ ਵਿੱਚ ਫਿੱਟ ਬੈਠਦੀ ਹਾਂ ਤੇ ਮੈਨੂੰ ਲਿਆ ਜਾਵੇ
ਅੱਛਾ, ਜਿੱਦਾਂ ਸ਼ੋਲੇ ਫਿਲਮ 'ਚ ਗੱਬਰ ਕੋਈ ਹੋਰ ਰੋਲ ਨਹੀਂ ਨਿਭਾ ਸਕਦਾ ਨਾ, ਇਸ ਸੱਸ ਦਾ ਇਹਨਾਂ ਤੋਂ ਇਲਾਵਾ ਹੋਰ ਕੋਈ ਨਿਭਾ ਵੀ ਨਹੀਂ ਸਕਦਾ, ਕਿਉਂਕਿ ਜਿਹੜਾ ਜਿਹੜਾ ਇਹਨਾਂ ਦਾ ਬਿਹੇਵੀਅਰ ਆ, ਜਿਹੜਾ ਜਿੱਦਾਂ ਇਹ ਹੈਗੇ ਨੇ, ਇਹ ਵਧੀਆ ਸੱਸ ਲੱਗਦੇ ਨੇ, ਕੱਬੀ ਜਿਹੀ ਸੱਸ ਨਹੀਂ ਹੁੰਦੀ ਜਿੱਦਾਂ, ਉੱਦਾਂ ਇਹਨਾਂ ਦਾ ਰੁਤਬਾ ਹੈਗਾ ਪੂਰਾ, ਅੰਦਰੋਂ ਭਾਵੇਂ ਹੋਰ ਨੇ ਪਰ ਬਾਹਰੋਂ ਇਹ ਪ੍ਰੋਪਰ ਕੱਬੀ ਸੱਸ ਲੱਗਦੀ ਹੈ। ਕਰਮਜੀਤ ਭਾਜੀ ਵੀ ਬਹੁਤ ਦੁਖੀ ਨੇ ਇਹਨਾਂ ਤੋਂ।
ਫਿਲਮ 'ਚ
ਫਿਲਮ 'ਚ।
ਮੈਂ ਕਿਹਾ ਹੁਣ ਫਿਲਮ 'ਚ ਇਹਨਾਂ ਤੋਂ ਦੁਖੀ ਨੇ, ਮੈਂ ਸੋਚਿਆ ਦੁਖੀ ਨੇ ਉਧਰ ਬਾਹਰ ਲੋਕ ਪ੍ਰਚਾਰ ਕਰਦੇ ਫਿਰਦੇ ਨੇ, ਲੋਕ ਸਵਾਲ ਕਰਦੇ ਨੇ।
ਇਹ ਇਹ ਪੱਕਾ ਹਾਈਲਾਈਟ ਲਾਣਗੇ ਇੰਟਰਵਿਊ ਦੀ, ਹਾਈਲਾਈਟ ਲਾਓਗੇ ਤੁਸੀਂ ਇੰਟਰਵਿਊ ਦੀ ਮੈਨੂੰ?
ਹਾਂਜੀ, ਕਿਹੜੀ ਹਾਈਲਾਈਟ?
ਇਹ ਜਿਹੜੀ ਉਹ ਇੰਟਰਵਿਊ 'ਚ ਪਹਿਲੇ ਉਹ ਹਾਈਲਾਈਟਸ ਨਹੀਂ ਚੱਲਦੀਆਂ, ਉਹ ਵਾਲੀ ਉਹਦੇ 'ਚ ਲਾਣਗੇ ਪੱਕਾ ਇਹ ਚੀਜ਼।
ਹਾਂ,
ਕਰਮਜੀਤ ਭਾਜੀ ਮੈਡਮ ਕੀ ਕਰਮਜੀਤ ਭਾਜੀ ਮੈਡਮ ਤੋਂ ਦੁਖੀ ਨੇ?
ਨਹੀਂ ਲਾਉਂਦੇ। ਚਲੋ ਰਵੀ ਭਾਈ ਇਹ ਨਾ ਰੱਖਿਓ, ਇਹ ਲਾ ਦਈਏ।
ਨਹੀਂ ਲਾ ਦੇਣਾ, ਕੋਈ ਚੱਕਰ ਨਹੀਂ, ਲਾ ਦੇਣਾ, ਹੋਰ ਕੀ।
ਅੱਛਾ ਤੁਸੀਂ ਆਪਣਾ ਫਿਰ ਕਿੱਸਾ ਦੱਸੋ, ਤੁਸੀਂ ਕਿਹਾ ਵੀ ਮੈਂ ਤਾਂ ਕਿਹਾ, ਤੁਹਾਡੇ ਤੱਕ ਅੱਜ ਤੱਕ ਕੋਈ ਵੀ ਗੱਲ ਨਹੀਂ ਪਹੁੰਚੀ ਲੜਾਈ ਦੀ?
ਨਹੀਂ ਆਈ ਹੈ ਭਾਜੀ, ਬਸ ਆਪਾਂ ਧਿਆਨ ਹੀ ਨਹੀਂ ਦਿੰਦੇ, ਇਧਰੋਂ ਆਈ ਉਧਰੋਂ ਗਈ। ਦੇਖੋ, ਪਤਾ ਕੀ ਹੁੰਦਾ ਜੀ, ਹੁਣ ਆਪਾਂ ਹਿਊਮਨ ਨੇਚਰ ਆਪਣਾ ਆਪਣਾ ਗੁੱਸਾ ਵੀ ਹੋਣਾ ਬਣਦਾ, ਆਪਾਂ ਨੂੰ ਕੋਈ ਉੱਚਾ ਵੀ ਬੋਲ ਸਕਦਾ ਹੈ, ਆਪਾਂ ਇਗਨੋਰ ਕਰੀਏ ਭਾਜੀ। ਮੈਂ ਤਾਂ ਸਮਝਦਾ ਮੁੰਡੇ ਬਰਦਾਸ਼ਤ ਕਰਨ ਦੀ ਆਪਣੀ ਸ਼ਕਤੀ ਵਧਾਓ ਤੇ ਕੋਈ ਕਲੇਸ਼ ਨਹੀਂ ਹੋਊਗਾ। ਜਦੋਂ ਆਪਾਂ ਆਪਣੀ ਪੇਸ਼ੈਂਸ ਲੂਜ਼ ਕਰ ਦਾਂਗੇ, ਮੰਨ ਲਓ ਇਹ ਮੇਰੇ ਕੋਲ ਆਈ ਭੱਜੀ ਵੀ ਇਹ ਕੀ ਹੈ, ਤੇਰੀ ਮੰਮੀ ਨੇ ਇਦਾਂ ਕਰਤਾ, ਇਦਾਂ ਕਰਤਾ, ਇਦਾਂ ਕਰਤਾ, ਮੈਂ ਅੱਗੋਂ ਇਹਨੂੰ ਪੈ ਜਾ, ਤੇ ਸਾਡੀ ਲੜਾਈ ਹੋਣੀ, ਕਿਉਂਕਿ ਆਲਰੇਡੀ ਉਹਦਾ ਟੈਂਪਰ ਵਧਿਆ ਹੋਇਆ। ਆਪਣਾ ਕੰਮ ਹੈ ਇਹ ਪਾਰਟਨਰ ਦਾ, ਕਿਸੇ ਦਾ ਵੀ, ਭਾਵੇਂ ਮੇਰਾ ਜੇ ਟੈਂਪਰ ਵਧਿਆ, ਇਹਦਾ ਕੰਮ ਹੋਵੇ ਕਿ ਇਹਨੂੰ ਸ਼ਾਂਤ ਕਰਕੇ ਟੈਕਲ ਕਰੋ। ਭਾਜੀ, ਅੱਧੇ ਕਲੇਸ਼ ਇਦਾਂ ਹੀ ਹੁੰਦੇ ਆ, ਲੇਡੀ ਵੀ ਟੈਂਪਰ ਦਿਖਾ ਦਿੰਦੀ ਹੈ, ਗੁੱਸਾ ਦਿਖਾ ਦਿੰਦੀ ਹੈ, ਉਦੋਂ ਬੰਦਾ ਵੀ ਗੁੱਸਾ, ਤੇ ਘਰ 'ਚ ਕਲੇਸ਼ ਪੈਂਦਾ ਹੀ ਪੈਂਦਾ।
ਵੈਸੇ ਮੈਂ ਇੱਕ ਚੀਜ਼ ਦੇਖੀ ਕਿ ਮੋਹਿਤ ਦੇ ਸੁਭਾਅ 'ਚ ਇਹ ਚੀਜ਼ ਸ਼ਾਮਲ ਹੈ ਕਿ ਇਹਨੂੰ ਪੈਂਪਰ ਕਰਕੇ ਰੱਖਣਾ ਆਉਂਦਾ, ਯਾਨੀ ਮਤਲਬ ਘਰ ਦੇ ਵਿੱਚ ਤੇ ਸਿਰਫ ਮਦਰ ਆ ਤੇ ਵਾਈਫ ਆ, ਤੇ ਇਹ ਉਹਨਾਂ ਨੂੰ ਦੋ ਜਣਿਆਂ ਨੂੰ ਪੈਂਪਰ ਕਰਦਾ। But being a director, being a writer, being a producer,
ਤੂੰ ਕਿਉਂ ਹੱਸੀ? ਇਹ ਇਹ ਕਹਿਣਾ ਚਾਹ ਰਹੀ ਵੀ ਨਹੀਂ ਹੁੰਦਾ।
ਨਹੀਂ, ਕਿਉਂ ਨਹੀਂ ਆਉਂਦਾ? ਕਿਉਂਕਿ ਅਸੀਂ ਜੋ ਸੈੱਟ ਤੇ ਫੀਲ ਕੀਤਾ, ਇੰਨੀ ਵੱਡੀ ਟੀਮ ਦੇ ਨਾਲ ਜੋ ਤੁਸੀਂ ਕੰਮ ਕਰਦੇ ਹੋ, ਤੁਸੀਂ ਪ੍ਰੋਡਿਊਸਰ ਵੀ ਆਪ ਹੋ, ਡਾਇਰੈਕਟਰ ਵੀ ਆਪ ਹੋ, ਰਾਈਟਰ ਵੀ ਆਪ ਹੋ, ਤੁਹਾਡੇ ਤੇ ਪ੍ਰੈਸ਼ਰ ਕਿੰਨਾ। ਔਰ ਆਰਟਿਸਟ ਜਿਹੜੇ ਹੁੰਦੇ ਉਹਨਾਂ ਨੂੰ ਤਾਂ ਵੈਸੇ ਹੀ ਬੜਾ ਪਿਆਰ ਦੇ ਨਾਲ ਉਹਨਾਂ ਦਿਨਾਂ 'ਚ ਰੱਖਣਾ ਪੈਂਦਾ ਜਦੋਂ ਕੰਮ ਚੱਲ ਰਿਹਾ ਹੁੰਦਾ, ਕਿਉਂਕਿ ਉਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਰੁੱਸ ਜਾਂਦੇ ਆ, ਈਗੋ ਪ੍ਰੋਬਲਮਸ ਵੀ ਕਈ ਵਾਰੀ ਹੋ ਜਾਂਦੀਆਂ ਇੰਨੀ ਵੱਡੀ ਟੀਮ ਦੇ ਵਿੱਚ। ਔਰ ਸਾਰਿਆਂ ਨੂੰ ਜਿਵੇਂ ਹਮੇਸ਼ਾ ਇਹਨਾਂ ਨੇ ਬੈਲੈਂਸ ਕਰਕੇ ਰੱਖਿਆ, ਮੈਨੂੰ ਲੱਗਦਾ ਕਿ ਅੱਛੀ ਕਪੈਸਿਟੀ ਆ ਇਹਦੇ ਵਿੱਚ ਪਤੀ ਬਣਨ ਦੀ।
ਨਹੀਂ, ਉਹ ਤੇ ਫਿਰ ਦੇਖੋ, ਉਹ ਤੇ ਓਬਵੀਅਸ ਜੀ ਗੱਲ ਆ ਨਾ, ਫਿਰ ਬੰਦਾ ਵਿਚਾਰਾ ਕਰੇ ਵੀ ਕੀ ਚੁੱਪ ਤੋਂ ਬਿਨਾਂ, ਬੰਦਾ ਕਰ ਵੀ ਕੁਛ ਨਹੀਂ।
ਨਹੀਂ, ਕੱਲਾ ਚੁੱਪ ਹੀ ਨਹੀਂ ਆ, ਕੱਲ ਪਰਸੋਂ ਮਤਲਬ
ਜਿਵੇਂ ਉਹਨਾਂ ਨੇ ਗੱਲ ਦੱਸੀ ਵੀ ਮੈਂ ਘਰ ਘਰੇ ਕਿਹਾ ਵੀ ਮੈਂ ਤਾਂ ਚੁੱਪ ਹੋ ਜਾਂਦਾ, ਮੈਂ ਸ਼ਾਂਤ ਹੋ ਕੇ ਸੁਣ ਲੈਂਦਾ। ਹੁਣ ਬੰਦੇ ਕੋਲ ਆਪਸ਼ਨ ਵੀ ਕੋਈ ਨਹੀਂ ਸ਼ਾਂਤ ਹੋਣ ਤੋਂ ਇਲਾਵਾ।
ਨਹੀਂ, ਇਹ ਵੈਸੇ ਵੀ ਇੰਨਾ ਕਿਊਟ ਜਿਹਾ ਨਾ, ਮਤਲਬ ਤੁਸੀਂ ਬੜੇ ਗੁੱਸੇ 'ਚ ਬੈਠੇ ਹੋਗੇ ਨਾ ਤੇ ਇਹਨੇ ਆ ਕੇ ਬਸ ਇੱਥੇ ਪੈਰ ਹੀ ਫੜ ਲੈਣੇ, ਤੇ ਫਿਰ ਪੁੱਛੂਗਾ ਹੋਰ ਦੱਸੋ ਕਿਹਦੇ ਹੋਰ ਕਿਹਦੇ ਪੈਰ ਫੜਨੇ ਆ ਦੱਸੋ। ਕੱਲ ਪਰਸੋਂ ਮੇਰੇ ਕੋਲ ਥੋੜੇ ਜਿਹੇ ਦਿਨ ਘੱਟ ਸੀਗੇ, ਪ੍ਰਮੋਸ਼ਨ ਦੇ ਲਈ ਮੈਂ ਕਿਤੇ ਜਾਣਾ ਸੀਗਾ, ਤੇ ਮੈਨੂੰ ਕਹਿੰਦਾ ਮੈਡਮ ਜਰਾ ਕਿ ਤੁਸੀਂ ਆਓ, ਆਪਾਂ ਨਾ ਮੇਰੇ ਵਾਲੀ ਗੱਡੀ 'ਚ ਬੈਠ ਕੇ ਜਾਓ।
ਤੁਹਾਨੂੰ ਪਤਾ ਹੈ ਤੁਸੀਂ ਬਹੁਤ ਲੱਕੀ ਹੋ, ਤੁਹਾਡੇ ਨਾਲ ਇਹ ਪੈਂਪਰਿੰਗ ਨਾਲ ਹੁੰਦੀ, ਮੇਰੇ ਨਾਲ ਨਹੀਂ ਹੁੰਦੀ। ਮੈਂ ਤਾਂ ਹੀ ਕਰਕੇ ਇੱਧਰ ਦੇਖ ਦੇਖ ਕੇ ਨਾ ਹੱਸ ਰਹੀ ਹਾਂ, ਦੇਖ ਲਓ।
ਸਪਨ ਨੇ ਪੁੱਛਿਆ ਵੀ ਕੀ ਕਰਨਾ ਮੈਡਮ ਨੂੰ ਇਸ ਵਾਲੀ ਗੱਡੀ 'ਚ ਕਿਉਂ, ਉਹਨਾਂ ਦੀ ਗੱਡੀ 'ਚ ਕਿਉਂ ਨਹੀਂ ਬਿਠਾ ਰਹੇ? ਕਹਿੰਦਾ ਦਾਣਾ ਪਾਉਣਾ, ਦਾਣਾ ਥੋੜਾ ਜਿਹਾ। ਮੈਂ ਕਿਹਾ ਕੋਈ ਨਹੀਂ, ਮੈਂ ਦਾਣਾ ਉਂਝ ਹੀ ਚੁੱਕ ਲੈਣੀ।
ਪਿਆਰ ਨਾਲ ਹਰ ਜੰਗ ਜਿੱਤੀ ਜਾ ਸਕਦੀ ਹੈ।
ਸੋ ਮਤਲਬ ਇਹ ਕਿ ਉਹ ਚੀਜ਼, ਉਹ ਕਪੈਸਿਟੀ ਹੈਗੀ ਆ ਇਹਦੇ ਵਿੱਚ ਨਾ, ਕਿ ਸਾਰਿਆਂ ਨੂੰ ਨਾਲ ਲੈ ਕੇ ਤੋਰਨ ਦੀ, ਔਰ ਇਹ ਬੜੀ ਜ਼ਰੂਰੀ ਵੀ ਹੁੰਦੀ ਹੈ। ਤੁਸੀਂ ਇੱਕ ਵੱਡੀ ਟੀਮ ਨਾਲ ਜਦੋਂ ਕੰਮ ਕਰਦੇ ਹੋ ਨਾ, ਉਹ ਹੋਣਾ ਵੀ ਬਹੁਤ ਜ਼ਰੂਰੀ।
ਉਹ ਡਾਇਰੈਕਟਰ ਹੋਣਾ ਕੋਈ ਸੌਖਾ ਕੰਮ ਥੋੜ੍ਹੀ ਹੈ, ਕੋਈ ਉੱਥੇ ਡਾਇਰੈਕਸ਼ਨ ਥੋੜ੍ਹੀ ਦੇਣੀਆਂ ਨੇ। ਜਿਵੇਂ ਤੁਸੀਂ ਗੱਲ ਕੀਤਾ ਕਿ ਸਾਰਿਆਂ ਨੂੰ ਇਕੱਠੇ ਹੀ ਰੱਖਣਾ ਸਭ ਤੋਂ ਵੱਡੀ ਕਲਾ ਹੋਆ, ਬੰਦੇ ਨਾਲ ਲੈ ਕੇ ਚੱਲਣਾ। ਅੱਛਾ ਅੱਛਾ ਜਿਸ ਤਰ੍ਹਾਂ ਤੁਸੀਂ ਇੱਕ ਫਿਲਮ ਦੇ ਵਿੱਚ ਜਿਸ ਤਰ੍ਹਾਂ ਜਦੋਂ ਤੁਸੀਂ ਨੂੰਹ ਹੁੰਦੇ ਹੋ, ਮਤਲਬ ਉਦੋਂ ਵੀ ਤੁਸੀਂ ਸਹੀ ਹੁੰਦੇ ਹੋ, ਜਦੋਂ ਤੁਸੀਂ ਸੱਸ ਬਣਦੇ ਹੋ ਉਦੋਂ ਵੀ ਤੁਸੀਂ ਸਹੀ ਹੁੰਦੇ ਹੋ। ਮਤਲਬ ਇੱਕ ਚੀਜ਼ ਤੇ ਮੰਨਣੀ ਪੈਂਦੀ ਹੈ ਨਾ, ਜਾਂ ਤਾਂ ਤੁਸੀਂ ਉਦੋਂ ਗਲਤ ਸੀ ਜਾਂ ਉਦੋਂ ਗਲਤ ਸੀ। ਹਰ ਔਰਤ ਨੂੰ ਇਹ ਕਿਉਂ ਲੱਗਦਾ ਜਦੋਂ ਮੈਂ ਨੂੰਹ ਸੀ ਉਦੋਂ ਵੀ ਮੈਂ ਸਹੀ ਸੀ, ਜਦੋਂ ਮੈਂ ਸੱਸ ਬਣ ਕੇ ਆਈ ਉਦੋਂ ਵੀ ਸਹੀ ਹਾਂ?
ਵੀ ਮੈਨੂੰ ਸੱਸ ਵੀ ਵਧੀਆ ਨਹੀਂ ਮਿਲੀ, ਮੈਨੂੰ ਨਨਾਣ ਵੀ ਵਧੀਆ ਨਹੀਂ ਮਿਲੀ, ਮੈਨੂੰ ਨੂੰਹ ਵੀ ਵਧੀਆ ਨਹੀਂ ਮਿਲੀ। ਇਹ ਹਰ ਔਰਤ ਨੂੰ ਲੱਗਦਾ, ਸਾਨੂੰ ਸਾਰਿਆਂ ਨੂੰ ਇੰਜ ਲੱਗਦਾ ਕਿ ਸਾਡੇ ਵਾਲਾ ਵਰਜ਼ਨ ਜਿਹੜਾ ਉਹ ਦਾ ਬੈਸਟ ਹੈ, ਕਿਉਂਕਿ ਮੈਨੂੰ ਲੱਗਦਾ ਕਿ ਉਹਦੇ ਚ ਪ੍ਰੋਬਲਮ ਇਹ ਹੈ ਕਿ ਅਸੀਂ ਇਹ ਸੋਚਦੇ ਕਿ ਜਿੰਨੀ ਸਮਝ ਸਾਨੂੰ ਜਿਹੜੇ ਡ੍ਰੀਮ ਸਾਡੇ ਆ, ਜਿਹੜੀਆਂ ਇੱਛਾਵਾਂ ਸਾਡੀਆਂ, ਜਿਹੜੇ ਇਮੋਸ਼ਨਸ ਸਾਡੇ ਆ, ਉਹ ਸਭ ਤੋਂ ਵਧੀਆ ਹੈ ਤੇ ਉਹੀ ਸਾਰਿਆਂ ਨੂੰ ਫੋਲੋ ਕਰਨੇ ਚਾਹੀਦੇ। ਮੇਨ ਪ੍ਰੋਬਲਮ ਇਹ ਆਉਂਦੀ ਕਿ ਸਾਨੂੰ ਲੱਗਦਾ ਕਿ ਆਹ ਚੀਜ਼ ਬਿਹਤਰ ਹੈ ਤੇ ਸਾਰੇ ਇਹੀ ਕਰਨ, ਬਟ ਜਿਹੜਾ ਦੂਸਰਾ ਬੰਦਾ ਜਾਂ ਨੂੰਹ ਆ ਜਾਂ ਤੁਹਾਡੀ ਸੱਸ ਆ, ਉਹਨਾਂ ਦੇ ਵੀ ਤਾਂ ਆਪਣੇ ਡ੍ਰੀਮਸ ਨੇ, ਉਹਨਾਂ ਦੀਆਂ ਵੀ ਤਾਂ ਸੋਚਾਂ ਨੇ, ਉਹਨਾਂ ਦੇ ਵੀ ਤਾਂ ਇਮੋਸ਼ਨਸ ਨੇ। ਅਸੀਂ ਕਦਰ ਨਹੀਂ ਕਰਨੀ ਜਾਣਦੇ ਅਜੇ ਨਾ, ਅਸੀਂ ਕਦਰ ਨਹੀਂ ਕਰਨੀ ਸਿੱਖੀ ਰਿਸ਼ਤਿਆਂ ਦੀ, ਇਮੋਸ਼ਨਸ ਦੀ, ਦੂਜਿਆਂ ਦੀਆਂ ਭਾਵਨਾਵਾਂ ਦੀ, ਤਦ ਪ੍ਰੋਬਲਮਸ ਨੇ।
ਇਹ ਤੇ ਇਹਦੇ ਪਿੱਛੇ ਇੱਕ ਕਨਸੈਪਟ ਉਹ ਵੀ ਇੱਥੇ ਹੋ ਗਿਆ ਨਾ, ਜਿਹੜਾ ਥੋੜਾ ਨਿਊਕਲੀਅਰ ਫੈਮਲੀਜ਼ ਦਾ, ਇਕੱਲਿਆਂ ਹੋਣ ਦਾ, ਰਿਸ਼ਤਿਆਂ ਦੇ ਦੂਰ ਹੋਣ ਦਾ।
ਬਟ ਉਹਦੇ ਵਿੱਚ ਵੀ ਬਹੁਤ ਸਾਰੇ ਸਾਈਡ ਇਫੈਕਟਸ ਨੇ ਨਾ। ਹੁਣ ਜਦੋਂ ਆਪਾਂ ਇਕੱਲੇ ਰਹਿ ਗਏ ਆ ਤਾਂ ਹੁਣ ਬੱਚਾ ਇੱਕ ਇੱਕ ਕਰ ਰਹੇ ਆ ਸਾਰੇ ਜਾਣੇ, ਹੈ ਨਾ। ਹੁਣ ਉਹ ਬੱਚੇ ਨੂੰ ਜਦੋਂ ਪਾਲਣਾ, ਬੱਚਾ ਜਿਹੜਾ ਵਾ ਉਹ ਇੰਨਾ ਜ਼ਿਆਦਾ ਅਜੀਬ ਮਾਹੌਲ ਦੇ ਵਿੱਚ ਪਲ ਰਿਹਾ, ਉਹਨੂੰ ਸ਼ੇਅਰਿੰਗ ਦੀ ਨਹੀਂ।
ਨਹੀਂ, ਪਰਿਵਾਰ ਤਾਂ ਪਾਲ ਹੀ ਨਹੀਂ ਰਿਹਾ ਨਾ, ਜਾਂ ਕਰੈਚ ਵਾਲੇ ਪਾਲ ਰਹੇ ਜਾਂ ਜਿਹੜੀਆਂ ਕੇਅਰ ਟੇਕਰ ਨੇ ਉਹ ਪਾਲ ਰਹੀਆਂ ਨੇ।
ਉਹ ਉਹ ਬੱਚਾ ਹੁਣ ਜਦੋਂ ਵੱਡਾ ਹੋਏਗਾ ਤੇ ਉਹ ਸਮਾਜ ਕਿਵੇਂ ਦਾ ਹੋਏਗਾ? ਉਹ ਬਹੁਤ ਡੇਂਜਰਸ ਚੀਜ਼ਾਂ ਹੋਣ।
ਮੈਂ ਅੱਗੋਂ ਇਹੀ ਕਹਿੰਦਾ ਸੀਗਾ ਤੁਹਾਨੂੰ ਕਿ ਹੁਣ ਕੱਲਾ ਕੱਲਾ ਬੱਚਾ ਹੈ ਵੀਰੇ, ਤੇ ਨੂੰਹ ਸੱਸਾਂ ਦਾ ਜਿਹੜਾ ਰਿਸ਼ਤਾ ਸੀਗਾ, ਤੁਸੀਂ ਲਾ ਲਓ ਵੀ ਆਪਣੀ ਦਾਦੀਆਂ ਸੀਗੀਆਂ, ਜਿੱਦਾਂ ਵਿਆਹ 'ਚ ਆਪਾਂ ਜਾਂਦੇ ਸੀ ਕਿ ਹੁਣ ਅੱਗੇ ਅੱਗੇ ਬੱਚੇ, ਇਕੱਲਾ ਕੱਲਾ ਤਾਂ ਮੁੰਡਾ ਹੈ, ਉਹ ਵੀ ਆਪਣੇ ਕੰਮ ਲਈ ਸ਼ਹਿਰ ਦੂਜੇ ਚਲਾ ਜਾਂਦਾ, ਬਾਹਰ ਚਲਾ ਜਾਂਦਾ, ਇੱਧਰ ਪਿੱਛੇ ਮਾਂ ਪਿਓ। ਅੱਜ ਵੀ ਤੁਸੀਂ ਦੇਖ ਲਓ, ਇਹ ਅੱਜ ਕੱਲ੍ਹ ਅਮਰੀਕਾ ਵਰਗੇ ਦੇਸ਼ਾਂ 'ਚ ਤਾਂ ਇਹ ਕਦੋਂ ਦਾ ਹੋ ਚੁੱਕਾ ਹੈ, ਮਾਂ ਪਿਓ ਅੱਡ ਰਹਿੰਦੇ ਨੇ, ਆਪਣਾ ਬੇਟਾ ਆਪਣੀ ਘਰ ਵਾਲੀ ਨਾਲ ਅੱਡ ਰਹਿੰਦਾ। ਇਹ ਹੌਲੀ ਹੌਲੀ ਇੱਥੇ ਵੀ ਆ ਰਹੀ ਹੈ ਬਿਮਾਰੀ ਇਹ, ਤੇ ਇਹੀ ਚੀਜ਼ਾਂ ਤੋਂ ਬਚਣ ਵਾਸਤੇ ਅਸੀਂ ਫਿਲਮਾਂ ਬਣਾਉਂਦੇ ਹਾਂ। ਸਾਡੀ ਫਿਲਮ ਤੇ ਤੁਸੀਂ ਟਾਈਟਲ, ਤੁਸੀਂ ਕੁਐਸਚਨ ਕੀਤਾ ਸੀਗਾ ਵੀ ਤੁਸੀਂ ਇਦਾਂ ਦਾ ਟਾਈਟਲ ਕਿਉਂ ਰੱਖਿਆ ਵੀ ਨੀ ਮੈਂ ਸੱਸ ਕੁੱਟਣੀ। ਦੇਖੋ, ਕਿਤੇ ਨਾ ਕਿਤੇ ਇਹ ਫਿਲਮ ਦਾ ਬਿਜ਼ਨਸ ਹੈ, ਵਪਾਰ ਹੈ, ਤੇ ਆਪਾਂ ਕਿੱਦਾਂ ਅਟਰੈਕਸ਼ਨ ਦੇ ਸਕਦੇ ਹਾਂ, ਆਡੀਅੰਸ ਨੂੰ ਕਿੱਦਾਂ ਖਿੱਚਣਾ।
ਆਡੀਅੰਸ ਨੂੰ ਕਿਵੇਂ ਖਿੱਚਣਾ?
ਹਾਂ, ਤੁਸੀਂ ਇੱਕ ਦਿਖਾਵੇ ਨਾਲ ਆਡੀਅੰਸ ਨੂੰ ਖਿੱਚ ਕੇ ਜੇ ਕੋਈ ਸਿੱਖਿਆ ਦੇ ਦੋਗੇ, ਉਹ ਵਧੀਆ ਚੀਜ਼ ਹੈ, ਉਹੀ ਸਾਡੀ ਕਮਾਈ ਹੈ। ਵੀ ਹੁਣ ਜੇ ਮੈਂ ਕਿਸੇ ਨੂੰ ਸਿਆਣੀ ਕਿਤਾਬਾਂ ਵੰਡਣ ਬਹਿ ਜਾਂ ਵੀਰੇ, ਕਿਸੇ ਨੇ ਮੇਰੇ ਮੂੰਹ ਵੱਲ ਨਹੀਂ ਝਾਕਣਾ। ਸੋ ਥੋੜਾ ਜਿਹਾ ਐਂਟਰਟੇਨਿੰਗ ਦਿਖਾਵਾ, ਥੋੜਾ ਜਿਹਾ ਅਟਰੈਕਸ਼ਨ ਦੇ ਕੇ ਆਪਣੇ ਵੱਲ ਲੈ ਕੇ ਉਹਨਾਂ ਨੂੰ ਸਿਖਾ ਕੇ।
ਹਾਂ, ਇਹ ਨਾ ਵੀ ਮਾੜਾ ਕੋਈ ਟਾਈਟਲ ਦੇ ਕੇ ਉਹਨਾਂ ਨੂੰ ਖਿੱਚ ਕੇ ਮਾੜਾ ਹੀ ਸਿਖਾ ਕੇ ਤੋਰੋ।
ਮਸਾਲੇ 'ਚ ਲਪੇਟ ਕੇ ਚੀਜ਼ਾਂ ਜਿਹੜੀਆਂ ਜੇ ਉਹ ਹੀ ਦਿਖਾਵਾਂਗੇ ਤਾਂ ਅਸ਼ੋਭਲੇ ਉਹਨਾਂ ਦੇ ਮਾਈਂਡ ਦੇ ਵਿੱਚ ਰਹਿ ਜਾਣਗੀਆਂ।
ਅੱਛਾ, ਸਭ ਤੋਂ ਵੱਡੀ ਪ੍ਰੋਬਲਮ ਵੀਰੇ ਮੈਂ ਅੱਜ ਦੇਖੀ ਸੁਸਾਇਟੀ 'ਚ, ਜਿੱਦਾਂ ਇਹ ਨਹੀਂ ਬੋਲਦੇ ਵੀ ਮੇਰੀ ਮੰਮੀ, ਜਿੱਦਾਂ ਮੰਨ ਲਓ ਹਸਬੈਂਡ ਦਾ ਨਾਮ ਰਣਵੀਰ ਹੈ, ਰਣਵੀਰ ਦੀ ਮੰਮਾ, ਰਣਵੀਰ ਦੀ ਮੰਮਾ ਦਾ ਫੋਨ ਆਇਆ ਸੀਗਾ, ਇਦਾਂ ਕਹਿ ਰਹੇ ਸੀਗੇ। ਆਹ ਪਤਾ ਨਹੀਂ ਕਿਹੜਾ ਕਲਚਰ ਚੱਲ ਪਿਆ। ਇਹ ਨਹੀਂ ਕਹਿਣਗੇ ਵੀ ਮੇਰੀ ਸੱਸ ਦਾ ਫੋਨ ਆਇਆ, ਮੇਰੀ ਮਾਂ ਦਾ ਫੋਨ ਆਇਆ, ਰਣਵੀਰ ਦੀ ਮੰਮਾ ਦਾ ਫੋਨ ਆਇਆ, ਆਪਣੇ ਘਰ ਵਾਲੀ ਦੇ ਨਾਂ ਲੈ ਕੇ ਉਹਦੀ ਮਾਂ। ਮਤਲਬ ਇੰਨਾ ਇਹ ਮੈਂ ਤਾਂ ਕਹਿੰਦਾ ਨੂੰਹ ਸੱਸ ਦਾ ਪਿਆਰ ਹੀ ਖਤਮ ਹੋ ਜਾਊਗਾ ਆਉਣ ਵਾਲੇ ਟਾਈਮ 'ਚ। ਬੜਾ ਅਜੀਬ ਜਿਹਾ ਟਾਈਮ ਆ ਗਿਆ ਬਹੁਤ। ਮੈਂ ਸੁਸਾਇਟੀ 'ਚ ਦੇਖਦਾ, ਉਹੀ ਸਾਰੀ ਚੀਜ਼ਾਂ ਅਸੀਂ ਫਿਲਮ 'ਚ ਪਾਈਆਂ।
ਚੱਲ ਮੇਰਾ ਪੁੱਤ, ਤੂੰ ਹੌਸਲਾ ਰੱਖ, ਫਿਲਮ ਵੇਖੀ ਹੈਂ ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਅਸੀਂ ਇਹੋ ਕੁਝ ਹੀ ਦੱਸਿਆ ਉਹਦੇ 'ਚ।
ਇੱਕ ਚੀਜ਼ ਤੇ ਫਿਰ ਸਾਰੀਆਂ ਸੱਸਾਂ ਨੂੰ ਤੁਸੀਂ ਸਿਖਾਤੀ ਵੀ ਵਕੀਲ ਨੂੰ ਨਾ ਲੈ ਕੇ ਆਓ,
ਨਹੀਂ, ਅਸੀਂ ਇੰਜ ਤਾਂ ਨਹੀਂ ਕਿਹਾ, ਐਂਡ ਦੇ ਉੱਤੇ ਤਾਂ ਅਸੀਂ ਸੌਰਟ ਆਊਟ ਕੀਤਾ ਇਹ ਚੀਜ਼ਾਂ ਨੂੰ। ਬਿਲਕੁਲ ਬਿਲਕੁਲ।
ਪਰ ਹਾਲੇ ਤੱਕ ਮੈਂ ਟ੍ਰੇਲਰ ਦੇਖਿਆ, ਉੱਥੇ ਹੀ ਲੱਗਦਾ ਵੀ ਵਕੀਲ ਨੂੰ ਨਾ ਲਿਆਓ, ਪੁੱਛਾਂ ਚੁਕਾ ਦੂਗੀ।
ਉਹ ਤਾਂ ਫਿਰ ਆਪਾਂ ਸਸਪੈਂਸ ਰੱਖਿਆ ਨਾ ਫਿਲਮ 'ਚ।
ਸਾਰੀ ਚੀਜ਼ਾਂ ਰਿਵੀਲ ਵੀ ਨਹੀਂ ਕਰ ਸਕਦੇ।
ਕਿਉਂਕਿ ਬੇਸਿਕਲੀ ਸਾਡੇ ਫਿਲਮ ਦੀ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਸੋਸ਼ਲ ਫੈਮਿਲੀ ਮੈਸੇਜ ਸੀਗੀ ਪਿਛਲੀ ਵਾਰੀ ਵੀ, ਤੇ ਅਸੀਂ ਕੋਸ਼ਿਸ਼ ਕੀਤੀ ਕਿ ਉਸ ਚੀਜ਼ ਨੂੰ ਐਤਕੀ ਵੀ ਬਰਕਰਾਰ ਰੱਖੀਏ, ਜਾ ਕੇ ਲੋਕ ਜੇ ਫਿਲਮ ਦੇਖਣ ਆਉਣ, ਜਿੱਥੇ ਉਹਨਾਂ ਨੂੰ ਐਂਟਰਟੇਨਮੈਂਟ ਮਿਲੇ, ਉਹਦੀ ਨਾਲ ਦੀ ਨਾਲ ਕੋਈ ਅੱਛੀ ਚੀਜ਼ ਵੀ ਲੈ ਕੇ ਜਾਣ ਵਾਪਸ।
ਵੈਸੇ ਤੁਸੀਂ ਵਕਾਲਤ ਕੀਤੀ ਆ ਅਸਲ 'ਚ?
ਮੈਂ ਮੈਡੀਕਲ ਦੀ ਪੜ੍ਹਾਈ ਕੀਤੀ ਅਸਲ 'ਚ।
ਹੂੰ, ਮੈਡੀਕਲ ਦੀ ਪੜ੍ਹਾਈ ਕਰਕੇ ਇੱਧਰ?
ਕੋਇਨਸੀਡੈਂਟਲੀ, ਮੇਰਾ ਕੋਈ ਪਲਾਨ ਨਹੀਂ ਸੀਗਾ, ਸ਼ੌਂਕ ਵੀ ਨਹੀਂ ਸੀਗਾ।
ਕੋਈ ਸ਼ੌਂਕ ਸ਼ੌਂਕ ਹੁੰਦਾ ਬੰਦੇ ਦਾ, ਸ਼ੌਂਕ ਹੀ ਹੁੰਦਾ। ਹਾਂ, ਓਕੇ।
ਮੈਂ ਡਾਕਟਰ ਬਣਨਾ ਚਾਹੁੰਦੀ ਸੀ, ਕਾਰਡੀਓਲੋਜਿਸਟ, ਪਰ ਕਹਿੰਦੇ ਨਾ ਕਿ ਡੈਸਟਨੀ ਨੇ ਕੁਝ ਹੋਰ ਹੀ ਟਰਨ ਲੈਣਾ ਸੀਗਾ।
ਹੂੰ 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 ਹੂੰ
ਸੋ ਕੋਇਨਸੀਡੈਂਟਲੀ ਹੀ ਮੇਰੇ ਸਕੂਲ ਦੇ ਸੀਨੀਅਰ ਸੀਗੇ, ਉਹਨਾਂ ਦੇ ਥਰੂ ਮੈਨੂੰ ਮਿਊਜ਼ਿਕ ਵੀਡੀਓ ਦੇ ਥਰੂ ਓਪਰਚੁਨਿਟੀ ਮਿਲੀ।
ਹੂੰ।
Then after that ਮੇਰੀ ਜਰਨੀ ਸਟਾਰਟ ਹੋ ਗਈ।
ਬਈ ਤੁਸੀਂ ਕੀ ਬਣਨਾ ਚਾਹੁੰਦੇ ਸੀ?
ਵੀਰੇ, ਮੇਰਾ ਸ਼ੁਰੂ ਤੋਂ ਇਸ ਫੀਲਡ ਨਾਲ ਬਹੁਤ ਪਿਆਰ ਸੀਗਾ ਜੀ। ਨਿੱਕੇ ਹੁੰਦੇ ਸਕੂਲਾਂ 'ਚ ਪਲੇ ਕਰਨਾ, ਗਲੀਆਂ 'ਚ ਰਾਮਲੀਲਾ ਕਰਨੀ, ਸ਼ੁਰੂ ਤੋਂ ਇਸ ਫੀਲਡ ਨਾਲ ਪਿਆਰ ਸੀਗਾ ਤੇ ਹਮੇਸ਼ਾ ਇਹੀ ਸੀਗਾ ਕਿ ਇਸ ਫੀਲਡ ਨਾਲ ਜੁੜਨਾ। ਉਦੋਂ ਪਤਾ ਨਹੀਂ ਹੁੰਦਾ ਸੀਗਾ, ਉਦੋਂ ਤਾਂ ਚਲੋ ਬਚਪਨ 'ਚ ਇੱਕੋ ਚੀਜ਼ ਹੁੰਦੀ ਸੀ ਵੀ ਹੀਰੋ ਬਣਨਾ। ਹਰ ਬੰਦਾ ਇਹੀ ਪਿੰਡੋਂ ਇਹੀ ਸੋਚ ਕੇ ਸੋਚਦਾ ਵੀ ਬੰਬੇ ਹੀਰੋ ਬਣ।
ਹੀਰੋ ਬਣ ਜਾਣਾ।
ਜਦੋਂ ਫੀਲਡ 'ਚ ਆਉਂਦੇ ਪਤਾ ਲੱਗਦਾ ਵੀ ਡਾਇਰੈਕਟਰ ਵੀ ਕੋਈ ਚੀਜ਼ ਹੁੰਦੀ ਹੈ, ਰਾਈਟਰ ਵੀ ਕੋਈ ਚੀਜ਼ ਹੁੰਦੀ ਹੈ, ਕੋਸਟਿਊਮ ਡਿਜ਼ਾਈਨਰ, ਸਪੋਰਟ ਬੋਏ, ਪਤਾ ਲੱਗਦਾ। ਸੋ ਇੱਥੇ ਆ ਕੇ ਮੈਂ ਜਦੋਂ ਵੇਖਿਆ, ਮੈਨੂੰ ਮੇਰੇ ਗੁਰੂ ਜੀ ਮਿਲੇ ਜਿਹੜੇ ਮੈਨੂੰ ਸਿਖਾਇਆ ਬੜੇ ਕਮਾਲ ਦੇ। ਉਹਨਾਂ ਨੇ ਮੈਨੂੰ ਦੱਸਿਆ ਕਿ ਤੂੰ ਡਾਇਰੈਕਸ਼ਨ ਕਰ। ਉਹਨਾਂ ਨੇ ਮੇਰੀ ਖੂਬੀ ਨੂੰ ਪਛਾਣਿਆ, ਉਹਨਾਂ ਨੇ ਮੈਨੂੰ ਟ੍ਰੇਨਿੰਗ ਦਿੱਤੀ ਬਕਾਇਦਾ, ਮੈਂ ਕਲਾਸਾਂ ਲਿੱਤੀਆਂ। ਉਸ ਤੋਂ ਬਾਅਦ ਫਿਰ ਮੈਂ ਸ਼ਾਰਟ ਫਿਲਮਾਂ ਬਣਾਉਣ ਲੱਗ ਪਿਆ।
ਡਿਗਰੀ ਵੀ ਕੀਤੀ ਫਿਰ ਡਾਇਰੈਕਸ਼ਨ ਦੀ? ਡਿਗਰੀ ਕੀਤੀ ਫਿਰ ਡਾਇਰੈਕਸ਼ਨ ਦੀ?
ਹਾਂਜੀ ਹਾਂਜੀ ਮੈਂ ਇਹਦੀ ਡਾਇਰੈਕਸ਼ਨ ਦੀ ਪ੍ਰੋਪਰ ਟ੍ਰੇਨਿੰਗ ਲਿੱਤੀ। ਜਸਪਾਲ ਭੱਟੀ ਫਿਲਮ ਸਕੂਲ ਸੀਗਾ, ਉਹਨਾਂ ਤੋਂ ਮੈਂ ਸਿੱਖਿਆ ਜੀ। ਜਸਪਾਲ ਭੱਟੀ ਜੀ ਹੁਣ ਤਾਂ ਚਲੋ ਨਹੀਂ ਰਹੇ, ਉਹਨਾਂ ਨੇ ਮੈਨੂੰ ਸਿਖਾਇਆ ਬਕਾਇਦਾ ਵੀ ਡਾਇਰੈਕਸ਼ਨ ਕੀ ਹੁੰਦੀ ਹੈ, ਸਾਰੀ ਚੀਜ਼ਾਂ ਮੈਂ ਪ੍ਰੋਪਰ ਟ੍ਰੇਨਿੰਗ ਲਿੱਤੀ। ਉਸ ਤੋਂ ਬਾਅਦ ਪ੍ਰੈਕਟੀਕਲੀ ਲਾਈਫ 'ਚ ਮੈਂ ਕਈ ਫਿਲਮਾਂ ਬਣਾਈਆਂ ਜੀ। ਬੀਇੰਗ ਅ ਪ੍ਰੋਡਿਊਸਰ ਮੇਰੀ ਇਹ ਪੰਜਵੀਂ ਫਿਲਮ ਹੈ। ਸੋ ਸਿੱਖਿਆ, ਮੈਨੂੰ ਇਸ ਫੀਲਡ ਨਾਲ ਪਿਆਰ ਸੀਗਾ ਤੇ ਸ਼ੁਕਰ ਹੈ ਵਾਹਿਗੁਰੂ ਦਾ ਕਿ ਮੈਂ ਇਸ ਫੀਲਡ ਨਾਲ ਜੁੜਿਆ ਹੋਇਆ ਜੀ।
ਮੈਡਮ, ਇੱਕ ਚੀਜ਼ ਹੋਰ, ਜਿਹੜਾ ਪੱਖ ਹੈਗਾ ਪਿੰਡਾਂ ਦੇ ਵਿੱਚ ਇਹ ਵੀ ਜਦੋਂ ਸੱਸ ਖਿਲਾਫ ਨੂੰਹ, ਨੂੰਹ ਖਿਲਾਫ ਸੱਸ, ਬਾਬਿਆਂ ਕੋਲੇ ਜਾਣ ਵਾਲਾ ਟ੍ਰੈਂਡ ਹਾਲੇ ਵੀ ਆ ਉਹ, ਹੈ ਨਾ? ਉਹ 'ਤੇ ਜ਼ਰੂਰ ਕੁਛ ਬੋਲੋ, ਕਿਉਂਕਿ ਉਹ ਨਿਕਲਦੇ ਤਾਂ ਉਹ 'ਚ ਕੁਛ ਹੈ ਨਹੀਂ, ਅਲਟੀਮੇਟਲੀ ਉਹ 'ਚੋਂ ਨਿਕਲਣਾ ਕੀ ਆ?
ਨਹੀਂ, ਮੈਨੂੰ ਲੱਗਦਾ ਕਿ ਜਦੋਂ ਨਾ ਸੱਸ ਦੀ ਬੇਬਸ ਹੋ ਜਾਂਦੀ ਨਾ ਵੀ ਉਹਦੇ ਸਾਰੇ ਆਪਣੇ ਜਿਹੜੇ ਪਰਸਨਲ ਜੰਤਰ ਉਹ ਚੱਲ ਚੱਲ ਕੇ
ਤਰਕਸ਼ ਦੇ ਵਿੱਚੋਂ ਸਾਰੇ ਤੀਰ ਖਤਮ ਹੋ ਗਏ,
ਸਭ ਤੀਰ ਟੁੱਟ ਗਏ, ਖਤਮ ਹੋ ਗਏ, ਤੇ ਫਿਰ ਉਹਨੂੰ ਲੱਗਦਾ ਵੀ ਹੁਣ ਕੋਈ ਇਹੋ ਜਿਹਾ ਸਟਰੋਂਗ ਤੀਰ ਜਿਹੜਾ ਉਹ ਲਿਆਂਦਾ ਜਾਵੇ। ਐਕਚੁਅਲੀ ਤੇ ਕੰਟਰੋਲ ਹੀ ਕਰਨਾ ਚਾਹੁੰਦੀ ਹੈ ਨਾ ਆਪਣੀ ਨੂੰਹ ਨੂੰ, ਤੇ ਨੂੰਹ ਚਾਹੁੰਦੀ ਸੱਸ ਨੂੰ ਕੰਟਰੋਲ ਕਰਾਂ। ਫਿਰ ਉਸ ਵੇਲੇ ਜਿਹੜੇ ਪੰਜਾਬ ਦੇ ਸੁਪਰਸਿੱਧ ਬਾਬੇ ਨੇ ਉਹ ਕੰਮ ਆਉਂਦੇ ਨੇ, ਧਾਗੇ ਤਵੀਤ ਕੰਮ ਆਉਂਦੇ ਨੇ। ਹੁਣ ਪਤਾ ਨਹੀਂ ਉਹ ਵਰਕ ਕਰਦੇ ਨੇ ਕਿ ਨਹੀਂ ਕਰਦੇ। ਇਸ ਫਿਲਮ ਦੇ ਵਿੱਚ ਵੀ ਅਸੀਂ ਉਸੇ ਚੀਜ਼ ਨੂੰ ਰੱਖਿਆ ਕਿ ਮੇਰੇ ਮਦਰ ਇਨ ਲਾ ਜਿਹੜੇ ਨੇ ਉਹ ਮੇਰੇ ਤੇ ਧਾਗੇ ਤਵੀਤ ਕਰਾਉਣ ਲਈ ਬਾਬੇ ਨੂੰ ਬੁਲਾਉਂਦੇ ਨੇ, ਮੇਰੇ ਤੇ ਜਾਦੂ ਟੂਣੇ ਕਰਾਉਂਦੇ ਨੇ, ਪਰ ਮੈਂ ਤੇ ਨਹੀਂ ਵੱਸ ਚ ਆਉਂਦੀ ਭਾਈ ਕਿਸੇ ਦੇ,
ਬਸ ਚ ਕੀਤਾ ਵੀ ਨਹੀਂ ਕਿਸੇ ਨੂੰ, ਕੀਤਾ ਵੀ ਨਹੀਂ।
ਨਾ ਕਰਨਾ ਨਾ ਆਉਣਾ।
ਹਾਂ, ਅੱਛਾ, ਮੇਲਾ ਜਿਹੜਾ ਤੁਸੀਂ ਕਿਹਾ ਬਾਬਿਆਂ ਵਾਲੀ ਗੱਲ ਕੀਤੀ ਆ ਨਾ, ਉਹ ਤੇ ਇੱਕ ਅਖਬਾਰ ਪੰਜਾਬੀ ਦਾ, ਉਹਦਾ ਸਾਰਾ ਸਫਾ ਉਹੀ ਬਾਬਿਆਂ ਨਾਲ ਹੀ ਭਰਿਆ ਹੁੰਦਾ, ਕਾਲਾ ਜਾਦੂ, ਪੀਲਾ ਜਾਦੂ, ਜਿਹੜਾ ਵੀ ਜਿਹੜਾ ਵੀ ਉਹਨਾਂ ਕੋਲੇ ਹੁੰਦਾ।
ਨੂੰਹ ਕੋ ਵਸ ਮੇਂ ਕरें, ਸੱਸ ਨੂੰ ਵਸ ਚ ਕਰੋ।
ਮਿੰਟ ਲਾਉਂਦੀਆਂ ਨੇ ਡਾਇਲ ਕਰਨ ਨੂੰ ਨੰਬਰ, ਹੈ ਨਾ? ਮਤਲਬ ਜੇ ਉਹ ਲੋਕ ਉਹ ਅਖਬਾਰ ਹਟਾ ਦੇਣ, ਬਾਬਿਆਂ ਵਾਲਾ ਝੰਜਟ ਖਤਮ ਹੋ ਜਾਏ।
ਬਿਲਕੁਲ, ਜੇ ਬੀਬੀਆਂ ਬਾਬਿਆਂ ਕੋਲ ਨਾ ਜਾਣ, ਬੰਦੇ ਤੇ ਨਹੀਂ ਬਾਬੇ ਹਿੱਟ ਕਰ ਸਕਦੇ।
ਨਹੀਂ ਕਰ ਐਡਵਰਟੀਜ਼ਮੈਂਟਸ ਹੀ ਨਹੀਂ ਆਉਣੀਆਂ ਚਾਹੀਦੀਆਂ, ਨਾ ਨਿਊਜ਼ਪੇਪਰਸ 'ਚ ਨਾ ਟੀਵੀ 'ਚ।
ਮੈਨੂੰ ਲੱਗਦਾ ਇੱਕ ਅਖਬਾਰ ਤਾਂ ਜ਼ਿਆਦਾ ਮਸ਼ਹੂਰ ਆ ਉਸ ਕੰਮਾਂ ਲਈ, ਜੇ ਜੇ ਉਹ ਅਖਬਾਰ ਬੰਦ ਹੋ ਜੇ।
ਗਲਤ ਹੈ ਨਾ, ਤੁਸੀਂ ਰੱਬ ਤੋਂ ਉੱਤੇ ਕਿਹੜੀ ਚੀਜ਼ ਬਣ ਗਈ ਜੀ?
ਐਂਡ ਮੈਨੂੰ ਲੱਗਦਾ ਇਹ ਸਾਰੀਆਂ
ਵਾਹਿਗੁਰੂ ਅਕਾਲ ਪੁਰਖ ਤੋਂ ਉੱਤੇ ਕਿਹੜੀ ਚੀਜ਼ ਹੈ?
ਵੈਸੇ ਵੀ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਕਦੇ ਵੀ ਕੁਦਰਤ ਦੇ ਖਿਲਾਫ ਨਹੀਂ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ।
ਜੋ ਤੁਹਾਡੇ ਮੁਕੱਦਰ 'ਚ, ਜੋ ਤੁਹਾਡੇ ਲੇਖਾਂ 'ਚ ਪਰਮਾਤਮਾ ਨੇ ਲਿਖਿਆ, ਉਸ ਜ਼ਿੰਦਗੀ ਨੂੰ ਜੀਵੋ। ਕਿਸੇ ਦੇ ਰਾਹੀਂ ਚੀਜ਼ਾਂ ਨੂੰ ਕੰਟਰੋਲ ਕਰਕੇ ਇਹ ਤਾਂ ਫਿਰ ਉਹਦੀ ਅਮਾਨਤ 'ਚ ਖਿਆਨਤ ਹੈ ਨਾ ਕਿ ਤੁਸੀਂ ਚੀਜ਼ਾਂ ਨੂੰ ਕੰਟਰੋਲ ਕਰੋ ਤੇ ਆਪਣੇ ਹਿਸਾਬ ਨਾਲ ਕਿਸੇ ਦੀ ਵੀ ਜ਼ਿੰਦਗੀ ਬਦਲਣ ਦੀ ਕੋਸ਼ਿਸ਼ ਕਰੋ।
And moreover I think ਉਹ ਚੀਜ਼ਾਂ ਸਿਰਫ ਟੈਂਪਰੇਰੀ ਹੁੰਦੀਆਂ, ਪਰਮਨੈਂਟ ਨਹੀਂ ਕਦੇ ਵੀ ਹੁੰਦਾ। ਜੋ ਐਟ the and ਹੋਣਾ ਹੁੰਦਾ, ਹੁੰਦਾ ਹੀ ਹੈ।
ਚਲੋ ਅਖੀਰ ਤੇ ਮੈਂ ਕਹੂੰਗਾ, ਕਿਉਂਕਿ ਫਿਰ ਉਧਰੋਂ ਮੈਨੂੰ ਲੱਗਦਾ ਸਮੇਂ ਦਾ ਵੀ ਇੰਨਾ ਕੁ ਦਿੱਤਾ ਸੀ ਆਪਾਂ ਨੂੰ, ਤੇ ਜੇ ਤੁਸੀਂ ਕਹੋਗੇ ਹੈ ਨਾ, ਕਿਉਂਕਿ ਮੈਨੂੰ ਲੱਗਦਾ ਤੁਹਾਡੀ ਗੱਲ ਜ਼ਿਆਦਾ ਅਸਰ ਕਰਨੀ ਆ,
ਉਹ ਕਿਉਂ ਕਿਉਂ?
ਤੁਸੀਂ ਨਵੇਂ ਨਵੇਂ ਬਣੇ ਉਹਨਾਂ ਨੂੰ ਹੈ ਨਾ, ਤੇ ਸਾਰਿਆਂ ਨੂੰ ਲੱਗਦਾ ਤੁਹਾਨੂੰ ਸੱਸਾਂ ਵੀ ਬਹੁਤ ਪਸੰਦ ਕਰਨੀਆਂ ਨਾ ਸਾਰੀਆਂ, ਵੀ ਨੂੰਹ ਹੋਵੇ ਤਾਂ ਇਹੋ ਜਿਹੀ ਹੋਵੇ, ਘਰੇ ਭਾਵੇਂ ਯੁੱਧ ਚੱਲਦਾ ਹੋਵੇ ਪੂਰਾ।
ਸੱਸ ਕੁੱਟਣੀ ਵਨ ਦੇ ਟਾਈਮ ਜਦੋਂ ਅਸੀਂ ਥੀਏਟਰ ਵਿਜ਼ਿਟਸ ਕਰਨ ਜਾਂਦੇ ਸੀਗੇ ਤੇ ਜਦੋਂ ਸੱਸਾਂ ਸਾਰੀਆਂ ਬਾਹਰ ਆਉਂਦੀਆਂ ਸੀ, ਉਹਨਾਂ ਦੀ ਅੱਖਾਂ 'ਚ ਐਕਚੁਅਲ 'ਚ ਟੀਅਰਸ ਹੁੰਦੇ ਸੀ ਤੇ ਉਹ ਮੈਨੂੰ ਘੁੱਟ ਕੇ ਜੱਫੀ ਪਾ ਲੈਂਦੀਆਂ ਸੀ। ਜੋ ਆਪਾਂ ਮੈਸੇਜ ਦਿੱਤਾ ਸੀਗਾ ਇੱਕ ਕਿ ਤੁਸੀਂ ਆਪਣੀ ਨੂੰਹਾਂ ਤੇ ਸੱਸਾਂ ਨਾਲ ਕਿ ਇੱਕ ਵਧੀਆ ਤਰੀਕੇ ਨਾਲ ਤੁਸੀਂ ਬਾਹਰ ਆਓਗੇ, ਅੰਦਰ ਚਾਹੇ ਤੁਸੀਂ ਲੜਦੇ ਹੋ ਜਾਓ ਪਰ ਬਾਹਰ ਇੱਕਦਮ ਇਮੋਸ਼ਨਲ ਹੋ ਕੇ ਬੜੇ ਮੈਲਟ ਹੋ ਕੇ ਆਓਗੇ। ਸੋ ਉਹ ਚੀਜ਼ ਆਪਾਂ ਦੇਖੀ, ਅਸੀਂ ਰਿਐਕਸ਼ਨਸ ਦੇਖੇ ਸਾਰਿਆਂ ਦੇ ਹੱਥ 'ਚ ਐਕਚੁਅਲ 'ਚ ਲਿਟਰਲੀ ਹੈਂਕੀਜ਼ ਹੁੰਦੇ ਸੀਗੇ, ਰੋਂਦੇ ਹੋਏ ਦੇਖੇ ਤੇ ਇੰਨਾ ਪਿਆਰ ਮਿਲਦਾ ਸੀਗਾ। ਤੇ ਉਹ ਕਿਤੇ ਨਾ ਕਿਤੇ ਨਾ ਮੇਰੇ 'ਚ, ਮੇਰੇ ਕਰੈਕਟਰ 'ਚ ਆਪਣੀ ਨੂੰਹ ਨੂੰ ਇਮੈਜਿਨ ਕਰਦੇ ਸੀਗੇ ਕਿ ਸਾਨੂੰ ਇਹੋ ਜਿਹੀ ਨੂੰਹ ਚਾਹੀਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਨੀ ਮੈਂ ਸੱਸ ਕੁੱਟਣੀ ਟੂ ਵਿੱਚ ਵੀ ਉਹੋ ਜਿਹਾ ਪਿਆਰ ਮਿਲੇਗਾ, ਕਿਉਂਕਿ ਸਾਰੇ ਹੀ ਕਲਾਕਾਰਾਂ ਨੇ, ਸਾਰਿਆਂ ਨੇ ਹੀ, ਮੋਹਿਤ ਜੀ ਨੇ, ਸਭ ਨੇ ਹੀ ਬਹੁਤ ਹੀ ਮਿਹਨਤ ਕੀਤੀ ਹੈ ਇਸ ਫਿਲਮ 'ਚ। ਕੱਲੀ ਕੱਲੀ ਚੀਜ਼ 'ਤੇ ਕੰਮ ਕੀਤਾ ਗਿਆ ਹੈ, ਸੋ that ਕਿ ਇਹ ਨਾ ਲੱਗੇ ਕਿ ਉਹਨਾਂ ਨੇ ਕਾਪੀ ਪੇਸਟ ਕਰਤਾ ਜਾਂ ਸੇਮ ਕੰਟੈਂਟ ਬਣਾਤਾ ਕਿ ਇਹਦੇ 'ਚ ਕੀ ਹੈ ਜੀ, ਬਸ ਐਂਡ 'ਤੇ ਮੈਸੇਜ ਦੇ ਦੇਂਗੇ, ਪਹਿਲੇ ਕਲੇਸ਼ ਦਿਖਾ ਦੂਗੇ, ਇੱਦਾਂ ਕਰ ਦੇਂਗੇ। Because ਮੈਂ ਇੱਕ ਦੋ ਕਮੈਂਟਸ ਵੀ ਇੱਦਾਂ ਦੇ ਪੜ੍ਹੇ, so I would like to answer ਕਿ ਇੱਦਾਂ ਨਹੀਂ ਹੁੰਦਾ। ਦੇਖੋ, ਪਤਾ ਹੈ ਕਿ ਫਿਲਮ ਬਣਾਈ ਹੈ, at the end social message ਹੋਏਗਾ, ਬਟ ਅਸੀਂ ਉਹਦੇ 'ਚ ਕੀ ਪੇਸ਼ ਕਰ ਰਹੇ ਹਾਂ, ਕੀ ਆਪਾਂ ਨਵਾਂ ਦਿਖਾ ਰਹੇ ਹਾਂ, ਉਹ ਚੀਜ਼ ਇੰਪੋਰਟੈਂਟ ਹੈ। ਸੋ ਉਹ ਚੀਜ਼ ਦੇਖਣ ਤੁਸੀਂ ਸਾਰਿਆਂ ਨੇ ਜ਼ਰੂਰ ਸੱਤ ਜੂਨ ਨੂੰ ਸਾਡੀ ਫਿਲਮ ਦੇਖਣ ਜਾਣਾ ਹੈ, ਨੀ ਮੈਂ ਸੱਸ ਕੁੱਟਣੀ ਟੂ।
ਬਾਈ ਜੀ ਇੱਕ ਗਾਣਾ ਵੀ ਆ ਇਸ ਫਿਲਮ ਦਾ ਗਾਣਾ ਉਹ, ਪਰ ਉਹ ਐਨ ਵੋਟਾਂ ਮੌਕੇ ਤੁਸੀਂ ਛੱਡਿਆ, ਉਹ ਕਰਮਜੀਤ ਅਨਮੋਲ ਗਾ ਰਹੇ ਨੇ ਤੇ ਉਹ ਐਂ ਲੱਗਦਾ ਜਿਵੇਂ ਉਹਨਾਂ ਦੀ ਕੈਂਪੇਨ ਵਾਸਤੇ ਹੀ ਗਾਣਾ ਬਣਿਆ ਹੁੰਦਾ।
ਦੇਖੋ, ਕੁਦਰਤੀ ਇਹ ਗਾਣਾ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ ਉਦੋਂ ਦੋ ਹਜ਼ਾਰ ਤੇਈ ਦੀ ਗੱਲ ਹੈ, ਤੇ ਮੈਨੂੰ ਕਰਮਜੀਤ ਭਾਜੀ ਕਹਿੰਦੇ ਯਾਰ ਇਹ ਗਾਣਾ ਜਿਹੜਾ ਹੈਗਾ ਨਾ, ਮੈਂ ਐਕਚੁਅਲੀ ਭਗਵੰਤ ਮਾਨ ਮੇਰਾ ਭਰਾ ਵਰਗਾ ਫੈਮਿਲੀ ਮੈਂਬਰ ਹੈ, ਤੇ ਇਹ ਗਾਣਾ ਮੈਂ ਗਾਣਾ ਚੰਗਾ ਨਹੀਂ ਲੱਗਦਾ। ਮੈਂ ਕਿਹਾ ਭਾਜੀ ਇਹ ਆਪਾਂ ਵੋਟਾਂ ਦੀ ਗੱਲ ਕਰ ਰਹੇ ਹਾਂ, ਤੇ ਆਪਾਂ ਇਹੀ ਗੱਲ ਨਾਲ ਕਹਿ ਰਹੇ ਹਾਂ ਕਿ ਤੁਹਾਡੀ ਵੋਟ ਬਹੁਤ ਕੀਮਤੀ ਹੈ, ਸੋਚ ਸਮਝ ਕੇ ਪਾਓ, ਕਿਸੇ ਪਾਰਟੀ ਦਾ ਗਾਣਾ ਨਹੀਂ ਹੈ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਫਿਰ ਉਹ ਕਹਿੰਦੇ ਚਲੋ ਇਹਨੂੰ ਸ਼ੂਟ ਕਰਦੇ ਹਾਂ। ਫਿਰ ਅਸੀਂ ਫਿਲਮ 'ਚ ਪਾ ਕੇ ਇਹਨੂੰ ਸ਼ੂਟ ਕੀਤਾ। ਜਦੋਂ ਅਸੀਂ ਗਾਣਾ ਸ਼ੂਟ ਕੀਤਾ ਉਦੋਂ ਸਾਨੂੰ ਪਤਾ ਨਹੀਂ ਸੀ ਵੀ ਭਾਜੀ ਨੇ, ਭਾਜੀ ਨੂੰ ਆਪ ਨਹੀਂ ਪਤਾ ਸੀਗਾ ਮੈਂ ਫਿਊਚਰ 'ਚ ਪੋਲਿਟਿਕਸ 'ਚ ਜਾਊਂਗਾ। ਸੋ ਕੁਦਰਤੀ ਦੇਖੋ ਕਿੱਦਾਂ ਦਾ ਮਾਹੌਲ ਬਣਿਆ, ਫਿਲਮ ਵੀ ਸਾਡੀ ਆ ਰਹੀ ਹੈ, ਹੁਣ ਇਲੈਕਸ਼ਨ ਵੀ ਚੱਲ ਰਹੇ ਨੇ, ਤੇ ਕੁਦਰਤੀ ਭਾਜੀ ਐਮਪੀ ਦੇ ਇਲੈਕਸ਼ਨ 'ਚ ਖੜੇ ਨੇ ਜੀ, ਤੇ ਮਾਹੌਲ ਬਣ ਗਿਆ ਦੇਖੋ ਕਿੱਦਾਂ।
ਚੀਜ਼ਾਂ ਇੱਕ ਦੂਸਰੇ ਨਾਲ ਜੁੜ ਗਈਆਂ ਨਾ, ਜਾਣ ਕੇ ਨਹੀਂ ਕੀਤਾ ਗਿਆ।
ਪਰ ਇੱਕ ਇੱਕ ਮੈਂ ਗੱਲ ਭੁੱਲ ਗਿਆ ਸੀ ਜਿਹੜੀ ਤੁਸੀਂ ਤੁਸੀਂ ਕਿਹਾ ਕਿ ਸਿੱਧਰੀ ਚੱਲੂ ਪਰ ਕਾਬੂ 'ਚ ਰਹਿਣ ਵਾਲੀ ਹੋਵੇ।
ਹੈ ਨਾ? ਮਤਲਬ ਸੱਚ 'ਚ ਵੀ ਆਈ ਆ?
ਨਹੀਂ, ਮੈਂ ਤਾਂ ਕਿਹਾ ਕਿ ਨਾ ਮੈਂ ਕੰਟਰੋਲ ਕਰਦੀ ਹਾਂ ਤੇ ਨਾ ਮੈਂ ਕਿਸੇ ਨੂੰ ਇਜਾਜ਼ਤ ਦਿੰਦੀ ਕਿ ਕੋਈ ਮੈਨੂੰ ਕੰਟਰੋਲ ਕਰੇ।
ਤੇ ਅਖੀਰ ਤੇ ਇੱਕ ਮੈਸੇਜ ਤੁਹਾਡੇ ਵੱਲੋਂ।
ਬਸ ਇਹੀ ਆ ਕਿ ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹਿਣ ਦੇ ਰਾਹ ਰਸਤੇ ਲੱਭੋ। ਇਹਨਾਂ ਚੀਜ਼ਾਂ 'ਚੋਂ ਕੁਛ ਨਹੀਂ ਨਿਕਲਣਾ, ਨਾ ਬਾਬਿਆਂ ਦੇ ਜਾਇਆ ਕੁਛ ਬਣਨਾ, ਨਾ ਕਿਸੇ ਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ। ਸਾਰੇ ਜਣੇ ਸੱਤ ਜੂਨ ਨੂੰ ਫਿਲਮ ਦੇਖਣ ਆਓ, ਹੋ ਸਕਦਾ ਤੁਹਾਨੂੰ ਬਹੁਤ ਸਾਰੀਆਂ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਹੱਲ ਕਰਨ ਦੇ ਢੰਗ ਤਰੀਕੇ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ।
ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਸਮਾਂ ਕੱਢਿਆ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਅੱਖਰ ਦੇ ਨਾਲ ਜੁੜੇ। ਤਾਂ ਇੱਕ ਮੈਸੇਜ ਇਹੀ ਆ ਕਿ ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਸੀ ਕਿ ਸਿਰਫ ਟਾਈਟਲ ਤੇ ਨਾ ਜਾਓ। ਬਹੁਤ ਵਾਰ ਹੁੰਦਾ ਅਸੀਂ ਦੇਖ ਕੇ ਚੀਜ਼ਾਂ ਨੂੰ ਜੱਜ ਕਰ ਲੈਂਦੇ ਆ। ਆ ਨੈਗੇਟਿਵਿਟੀ ਤੋਂ, ਕੰਟਰੋਵਰਸੀਆਂ ਤੋਂ ਦੂਰ ਰਹੀਏ। ਤਾਂ ਪਹਿਲਾਂ ਇੱਕ ਵਾਰੀ ਚੀਜ਼ ਦੇਖ ਲਓ, ਜਿਹੜੀ ਵੀ ਤੁਹਾਡੀ ਸਲਾਹ ਕੋਈ ਰਾਏ ਬਣਦੀ ਆ ਉਹ ਬਾਅਦ ਦੇ ਵਿੱਚ ਜ਼ਰੂਰ ਆਪਣੀ ਰੱਖਿਆ ਕਰੋ।